ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰੇ। ਇਸ ਵਾਰ ਜਲੰਧਰ ਪਹੁੰਚੇ ਹਾਂ, ਜਲੰਧਰ ਵਾਸੀਆਂ ਨਾਲ ਕਰਾਂਗੇ ਗੱਲਬਾਤ, ਕਿਸ ਨੂੰ ਜਲੰਧਰ ਤੋਂ ਜਿਤਾ ਕੇ ਦਿੱਲੀ ਭੇਜਣਗੇ। ਆਓ ਗੱਲਬਾਤ ਕਰਦੇ ਹਾਂ ਜਲੰਧਰ ਵਾਸੀਆਂ ਨਾਲ। Aam Aadmi ਪਾਰਟੀ, ਝਾੜੂ ਜਾਂ ਗੱਲ ਕਰ ਲਈਏ ਬੀਜੇਪੀ, ਕਾਂਗਰਸ, ਕਿਹਨੂੰ? akali dal, ਕਾਂਗਰਸ ਨੂੰ।
ਕਾਂਗਰਸ।
ਚੰਨੀ ਸਾਹਿਬ ਨੂੰ। ਚੰਨੀ ਸਾਹਿਬ ਦੇ ਇੱਕ ਕੰਮ ਵਧੀਆ ਜਿਹੜਾ ਲੱਗਦਾ ਹੋਵੇ ਤੁਹਾਨੂੰ?
ਚੰਨੀ ਸਾਹਿਬ।
ਕੋਈ ਇੱਕ ਕੰਮ ਗਿਣਾ ਦਿਓ ਜਿਹੜਾ ਵਧੀਆ ਲੱਗਦਾ ਹੋਵੇ ਚੰਨੀ ਸਾਹਿਬ ਦਾ।
ਸਾਰੇ ਵਧੀਆ ਵੈਸੇ।
ਵੋਟ ਦੇਖੋ ਹੁਣ ਆਉਣ ਵਾਲੇ ਟਾਈਮ ਤੇ ਦੇਖਾਂ ਕੀ ਕੀ ਮਾਹੌਲ ਬਣਦਾ ਵਾ।
ਫਿਰ ਵੀ ਹੈ ਹਫਤਾ ਤਾਂ ਰਹਿ ਗਿਆ।
ਹਫਤੇ ਜਦੋਂ ਆਏਗਾ ਦੇਖਾਂਗੇ ਉਦੋਂ ਕਿਹਨੂੰ ਪਾਣੀ ਕਿਹਨੂੰ ਨਹੀਂ ਪਾਣੀ।
ਸੋਚਿਆ ਨਹੀਂ ਅਜੇ।
ਸੋਚਿਆ।
ਕਿਹਦੇ ਕੰਮ, ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗਦੇ ਆ?
ਸਭ ਦੀ ਸਰਕਾਰ ਵਧੀਆ ਵਾ, ਸਾਰੇ ਵਧੀਆ ਆਪਣੇ।
ਤੁਹਾਡੀ ਵੋਟ ਕਿਹਨੂੰ?
ਵੋਟ ਕਿਹਨੂੰ ਪਾਈਏ, ਸਾਰੇ ਉਦਾਂ ਦੇ ਹੀ ਆ।
ਅੱਛਾ, ਫਿਰ ਵੀ ਇੱਕ ਪਾਰਟੀ ਕੋਈ?
ਕਿਹੜੀ ਪਾਰਟੀ ਹੈ ਤੁਹਾਨੂੰ ਨਾ, ਇਹ ਲੋਕੀ ਖਾ ਪੀ ਕੇ ਖਾ ਖਾਂਦੇ ਪੀਂਦੇ ਸਾਰਿਆਂ ਦੇ ਕੋਲ, ਵੋਟ ਆਪਣੀ ਮਰਜ਼ੀ ਨਹੀਂ ਪਾਉਂਦੇ ਆ।
ਅੱਛਾ, ਫਿਰ ਵੀ ਇੱਕ ਪਾਰਟੀ, ਕਿਸੇ ਕੰਮ ਪਾਰਟੀ ਦਾ ਕੰਮ ਵਧੀਆ ਲੱਗਦਾ ਤੁਹਾਨੂੰ?
ਸਭ ਤੋਂ ਪਹਿਲਾਂ ਦੀ ਪਾਰਟੀ ਚੱਲੀ ਆ ਰਹੀ ਆ, ਪਹਿਲੀ ਪਾਰਟੀ ਜਦੋਂ ਆ ਰਹੀ ਆ ਹਿੰਦੁਸਤਾਨ ਆਜ਼ਾਦ ਕਰਾਉਣ ਵਾਲੀ, ਉਹਨੂੰ ਹੀ ਵੋਟ ਪਾ ਦਿਆਂਗੇ, ਹੋਰ ਕਿਉਂ ਨਹੀਂ।
ਕਾਂਗਰਸ ਨੂੰ ਪਾਓਗੇ? ਚੰਨੀ ਕਹੋ, ਚੰਨੀ ਸਾਹਿਬ ਜੋ।
ਚੰਨੀ ਸਾਹਿਬ।
ਖੁੱਲ ਕੇ ਕਹੋ ਚੰਨੀ ਸਾਹਿਬ।
ਚੰਨੀ ਸਾਹਿਬ ਨੂੰ ਪਾਵਾਂਗੇ।
ਸਰ, ਵੋਟ ਕਿਹਨੂੰ ਪਾਓਗੇ?
ਹਾਂਜੀ।
ਵੋਟ ਕਿਹਨੂੰ ਪਾਓਗੇ ਇਸ ਵਾਰ?
ਅਕਾਲੀਆਂ ਨੂੰ।
ਅਕਾਲੀਆਂ ਨੂੰ। ਅਕਾਲੀਆਂ ਦੇ ਕੰਮ ਵਧੀਆ ਕੋਈ?
ਵਧੀਆ ਕੀ, ਇਦਾਂ ਹੀ ਕੰਮ ਸਾਰੇ ਹੀ ਹੈ, ਤਾਂ ਗਰੀਬ ਬੰਦੇ ਤੋਂ ਗਰੀਬ ਕੀ ਤਰ੍ਹਾਂ ਦੀ ਰੋਟੀ ਮਿਲਣੀ ਹੈ, ਕਿਹੜਾ ਹੋਣਾ।
Aam Aadmi ਪਾਰਟੀ ਦੇ ਕੰਮ ਵਧੀਆ ਲੱਗਦੇ ਤੁਹਾਨੂੰ?
ਵਧੀਆ ਹੀ ਹੈ, ਜੋ ਸਾਨੂੰ ਸਹਾਇਤਾ ਕਰੂਗਾ ਉਹਨੂੰ ਵੀ ਵਧੀਆ ਹੀ ਹੈ।
ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਕਾਂਗਰਸ।
ਕਾਂਗਰਸ ਦੇ ਕਾਂਗਰਸ ਦੇ ਇੱਕ ਕੰਮ ਵਧੀਆ ਗਿਣਾ ਦਿਓ ਕੋਈ।
ਕਾਂਗਰਸ ਦੇ ਸਾਰੇ ਕੰਮ ਵਧੀਆ।
ਕੋਈ ਗਿਣਾ ਦਿਓ ਇੱਕ।
ਮਹਾਰਾਜ, ਉਹਨਾਂ ਨੇ ਯੂਨੀਵਰਸਿਟੀਆਂ ਬਣਾਈ, ਸਰਕਾਰੀ ਹਸਪੀਟਲ ਬਣਾਏ, ਸਭ ਕੁਝ ਬਣਾਇਆ। ਬੀਜੇਪੀ ਨੇ ਤਾਂ ਕੱਖ ਵੀ ਨਹੀਂ ਬਣਾਇਆ। ਬੀਜੇਪੀ ਨੇ ਤਾਂ ਕੱਖ ਵੀ ਨਹੀਂ ਬਣਾਇਆ। ਜੋ ਜੋ ਕਾਂਗਰਸ ਨੇ ਕਰਤਾ ਉਹ ਉਹ ਬੀਜੇਪੀ ਨਹੀਂ ਕਰ ਪਾਈ, ਸਾਰਾ ਕੁਝ।
ਠੀਕ ਹੈ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਆਪਾਂ ਕਾਂਗਰਸ ਨੂੰ ਪਾਵਾਂਗੇ ਜੀ।
ਕਾਂਗਰਸ, ਚੰਨੀ ਸਾਹਿਬ ਨੂੰ?
ਬਿਲਕੁਲ ਬਿਲ- ਬਿਲਕੁਲ ਬਿਲਕੁਲ।
ਆਂਟੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਆਮ ਪਾਰਟੀ ਨੂੰ।
Aam Aadmi ਪਾਰਟੀ ਦੇ ਇੱਕ ਕੰਮ ਗਿਣਾ ਦਿਓ ਵਧੀਆ ਜਿਹੜਾ ਲੱਗਦਾ ਤੁਹਾਨੂੰ। ਬਾਈ, ਵੋਟ ਕਿਹਨੂੰ ਪਾਏਗਾ?
ਵੋਟ ਪੰਜੇ ਨੂੰ ਪਾਉਣੀ ਹੈ, ਚੰਨੀ ਜਿਤਾਉਣਾ ਆਪਾਂ।
ਅੱਛਾ, ਬੱਲੇ ਚੰਨੀ ਸਾਹਿਬ। ਆਹ ਦੇ ਅੰਕਲ ਜੀ ਬੈਠੇ ਆ, ਅੰਕਲ ਜੀ ਨਾਲ ਗੱਲਬਾਤ ਕਰਦੇ ਆ। ਅੰਕਲ, ਵੋਟ ਕਿਹਨੂੰ ਪਾਓਗੇ ਇਸ ਵਾਰ?
ਦੇਖੋ ਜੀ, ਵੋਟ ਤਾਂ ਇਸ ਟਾਈਮ ਕਾਂਗਰਸ ਨੂੰ ਪੈਣੀ ਹੈ।
ਅੱਛਾ ਜੀ।
ਕਾਂਗਰਸ ਨੂੰ ਪਏਗੀ ਬਿਲਕੁਲ ਵੋਟ।
ਆਂਟੀ, ਤੁਹਾਡੀ ਵੋਟ ਕਿਹਨੂੰ ਪਾਓਗੇ? ਆਂਟੀ ਨੇ ਨਹੀਂ ਵੋਟ। ਕੀ ਵੋਟ ਕਿਹਨੂੰ ਪਾਓਗੇ?
ਜਿਹਨੂੰ ਕਹੋਗੇ ਪਾ ਦਾਂਗੇ ਮਾਲਕ।
ਦੱਸੋ ਫਿਰ ਵੀ।
ਬੀਜੇਪੀ ਨੂੰ ਪਾ ਦਾਂਗੇ।
ਅੱਛਾ, ਬੀਜੇਪੀ ਦੇ ਇੱਕ ਕੰਮ ਵਧੀਆ ਕੋਈ ਗਿਣਾ ਦਿਓ ਸਾਨੂੰ ਵੀ।
ਸਾਨੂੰ ਪਤਾ ਨਹੀਂ, ਆਪਾਂ ਪਾਣੀ ਜਿਹਨੂੰ ਮਰਜ਼ੀ ਵੋਟ ਲਾਣੀ।
ਬੀਜੇਪੀ ਨੂੰ ਵੋਟ ਪਾਉਣੀ, ਇਹ ਕੰਮ ਕੋਈ ਵਧੀਆ ਕਰੇ ਨਾ ਕਰੇ। ਵੋਟ ਕਿਹਨੂੰ ਪਾਓਗੇ ਇਸ ਵਾਰ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਵੋਟ ਵੇਖਾਂਗੇ ਜੀ ਯਾਰ ਕੀ।
ਹਜੇ ਦੇਖਿਆ ਨਹੀਂ ਹੈਗਾ, ਹਫਤਾ ਰਹੇਗਾ, ਦੇਖ ਲਓ।
ਅੱਵਲ ਤਾਂ ਪਾਉਣ ਦਾ ਵਿਚਾਰ ਹੀ ਨਹੀਂ ਵੋਟ।
ਅੱਛਾ ਜੀ, ਕਿਉਂ ਐਸਾ ਕੀ ਹੋਇਆ?
ਜਿਹੜਾ ਮਰਜ਼ੀ ਆ ਜਾਏ, ਆਪਣਾ ਘਰ ਹੀ ਭਰਦਾ, ਗਰੀਬ ਦਾ ਕੋਈ ਨਹੀਂ ਸੋਚਦਾ।
ਵੋਟ ਕਿਹਨੂੰ ਪਾਓਗੇ ਸਰ?
ਸਰ, ਵੋਟ ਬੀਜੇਪੀ ਨੂੰ ਪਾਵਾਂਗੇ ਜੀ।
ਅੱਛਾ, ਬੀਜੇਪੀ ਦੇ ਇੱਕ ਕੰਮ ਵਧੀਆ ਜਿਹੜਾ ਸਾਨੂੰ ਤੁਹਾਨੂੰ ਲੱਗਦਾ ਹੋਵੇ?
ਸਰ, ਬੀਜੇਪੀ ਦਾ ਕੰਮ ਇੱਦਾਂ ਜੀ, ਇਸ ਵੇਲੇ ਲਹਿਰ ਹੀ ਉਹਦੀ ਚੱਲ ਰਹੀ ਹੈ ਜੀ।
ਨਹੀਂ, ਕੋਈ ਕੰਮ ਤਾਂ ਵਧੀਆ ਲੱਗਦਾ ਉਹ ਜਿਹੜਾ ਤੁਹਾਨੂੰ।
ਕੰਮ ਇੱਦਾਂ ਜੀ, ਕੀ ਹੁਣ ਕਹੀਏ, ਕੰਮ ਸਭ ਸਭ ਆਪਣੀ ਠੀਕ ਹੈ, ਮੋਦੀ ਕਰਕੇ ਜੀ ਸਾਡੇ ਰਾਮ।
ਵੋਟ ਵੋਟ ਰਾਮ ਮੰਦਰ ਵਿਕਾਸ ਆ?
ਹਾਂਜੀ।
ਰਾਮ ਮੰਦਰ ਵਿਕਾਸ ਆ?
ਵਿਕਾਸ ਨਹੀਂ ਹੈ, ਪਰ ਸਰ ਸਾਡੇ ਸ਼ੁਰੂ ਤੋਂ ਮੈਂ ਪਾਇਆ, ਆਪਾਂ ਪਾਈ ਦੇ ਬੀਜੇਪੀ ਨੂੰ ਹੈ ਜੀ।
ਅੱਛਾ, ਬੀਜੇਪੀ ਨੂੰ ਵੋਟ ਪਾਉਣੀ। ਤੁਹਾਡੀ ਵੋਟ ਸਰ?
ਬੀਜੇਪੀ ਨੂੰ।
ਅੱਛਾ, ਬੀਜੇਪੀ ਨੂੰ। ਤੁਹਾਡੀ ਵੋਟ ਸਰ?
ਤੁਹਾਡੀ ਬਣੀ ਨਹੀਂ ਯਾਰ।
ਅੱਛਾ, ਬਣੀ ਨਹੀਂ ਗਈ, ਤੁਸੀਂ ਇਹ ਬਣਵਾ ਲਓ ਫਿਰ। ਪਾਓਗੇ ਵੋਟ?
ਜਿਹਨੂੰ ਕਹੋਗੇ ਪਾ ਦਾਂਗੇ।
ਦੱਸੋ ਫਿਰ ਵੀ ਕਿਹਨੂੰ ਸੋਚਿਆ ਤੁਸੀਂ?
ਜਿਹਨੂੰ ਕਹੋਗੇ ਪਾ ਦਾਂਗੇ ਜੀ।
ਸਾਡੇ ਹਿਸਾਬ ਨਾਲ ਜਿਹਨੂੰ ਮਰਜ਼ੀ ਪਾ ਦਿਓ। ਉਹ ਇੱਕ ਕੋਈ ਇੱਕ ਪਾਰਟੀ ਨਾਲ ਨਾਲ ਲੈ ਲਓ।
ਬੀਜੇਪੀ।
ਅੱਛਾ, ਬੀਜੇਪੀ ਨੂੰ। ਇਹ ਬੀਜੇਪੀ ਨੂੰ ਵੋਟ ਪਾਉਣਗੇ। ਬੀਜੇਪੀ ਦੀ ਪਕੜ ਹੈਗੀ ਆ ਜਲੰਧਰ ਸ਼ਹਿਰ ਦੇ ਵਿੱਚ। ਸਰ, ਇਸ ਵਾਰ ਵੋਟ ਕਿਹਨੂੰ ਪਾਓਗੇ?
ਇਹ ਤਾਂ ਪੰਜੇ ਨੇ ਪਾਈ ਦੀ ਭਾਜੀ।
ਅੱਛਾ, ਤੁਹਾਡੀ ਵੋਟ ਜੀ?
ਸਾਡੀ ਵੋਟ ਤਾਂ ਇਹ ਕੱਟੀ ਗਈ ਜੀ ਗਲਤੀ ਨਾਲ।
ਕਿਉਂ?
ਉਹ ਬੱਸ ਉਧਰੋਂ ਸ਼ਿਫਟ ਕੀਤਾ ਸੀਗਾ।
ਅੱਛਾ, ਵੋਟ ਕਿਹਨੂੰ ਪਾਓਗੇ ਜੀ?
ਕਾਂਗਰਸ ਨੂੰ।
ਅੱਛਾ, ਕਾਂਗਰਸ। ਕਾਂਗਰਸ ਦੇ ਕੰਮ ਵਧੀਆ ਕੋਈ?
ਆਪਾਂ ਕਾ ਸ਼ੁਰੂ ਤੋਂ ਕਾਂਗਰਸ ਪਾਉਂਦੇ ਹਾਂ, ਸ਼ੁਰੂ ਤੋਂ ਹੀ।
ਸ਼ੁਰੂ ਤੋਂ ਕਾਂਗਰਸ ਕਾਂਗਰਸ ਨੂੰ ਵੋਟ ਪਾਉਂਦੇ ਹੋ। ਆਓ ਇੱਧਰ ਨੂੰ ਚੱਲਦੇ ਆਂ ਬਾਜ਼ਾਰ 'ਚ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਜਿਹੜਾ ਚੰਗਾ ਕੰਮ ਕਰੇਗਾ ਉਹਨੂੰ ਪਾ ਦੇਵਾਂਗੇ ਜੀ।
ਕਿਹੜਾ ਚੰਗਾ ਕੰਮ ਕਰਦਾ?
ਦੇਖੋ ਹੁਣ ਕਿਹੜਾ ਕਰਦਾ ਹੈ, ਕਿ ਜਾਂ ਕਾਂਗਰਸ ਨੂੰ ਪਾਵਾਂਗੇ ਜਾਂ ਝਾੜੂ ਨੂੰ ਪਾਵਾਂਗੇ, ਇੱਕ ਨੂੰ ਤੇ ਪਾ ਇੱਕੋ ਹੀ ਨੂੰ ਪਾਣਾ, ਜਿਹੜਾ ਮਰਜ਼ੀ ਹੈ, ਜਿਹੜੇ ਜਿੱਥੇ ਉਂਗਲ ਲੱਗ ਗਈ ਉੱਥੇ ਪਾ ਦਿੱਤਾ।
ਦੋਨਾਂ 'ਚ ਇੱਕ ਨੂੰ ਦੱਸੋ। ਅੱਛਾ, ਠੀਕ ਹੈ। ਤੁਹਾਡੀ ਵੋਟ ਸਰ?
ਮੋਦੀ ਸਰਕਾਰ ਸਰ।
ਮੋਦੀ ਸਰਕਾਰ ਦਾ ਇੱਕ ਕੰਮ ਵਧੀਆ?
ਕਾਫੀ ਕੰਮ ਆ ਡਿਟੇਲ ਚ। ਹਾਂਜੀ।
ਇੱਕ ਕੰਮ ਗਿਣਾ ਦਿਓ ਕੋਈ।
ਉਹ ਜਿਹੜੇ ਕੀਤੇ ਸੀ ਹਸਪੀਟਲ ਵਾਲਾ।
ਕਿਹੜਾ?
ਪੰਜ ਲੱਖ ਤੱਕ ਬੀਮਾ।
ਅੱਛਾ, ਬੀਮਾ, ਠੀਕ ਹੈ ਜੀ।
ਭਾਈ ਮੋਦੀ ਸਰਕਾਰ ਨੂੰ।
ਅੱਛਾ, ਮੋਦੀ ਸਰਕਾਰ ਨੂੰ ਇੱਧਰ ਕਹੇ।
ਹਾਂਜੀ, ਮੋਦੀ ਸਰਕਾਰ ਨੂੰ।
ਇੱਕ ਮੋਦੀ ਦਾ ਇੱਕ ਕੰਮ ਵਧੀਆ ਕੋਈ?
ਹਾਂਜੀ, ਮੋਦੀ ਨਹੀਂ ਪਾਵਾਂਗੇ।
ਅੱਛਾ, ਮੋਦੀ ਨੂੰ ਵੋਟ ਪਾਉਣੀ ਆ, ਕੰਮ ਵਧੀਆ ਹੋਵੇ ਨਾ ਹੋਵੇ ਪਰ ਵੋਟ ਵੋਟ ਮੋਦੀ ਨੂੰ ਪਾਉਣੀ ਆ।
ਕਾਂਗਰਸ ਨੂੰ ਪਾ ਦਾਂਗੇ।
ਕਾਂਗਰਸ ਦਾ ਇੱਕ ਕੰਮ ਵਧੀਆ ਗਿਣਾ ਦਿਓ ਕੋਈ।
ਤੁਸੀਂ ਸ਼ਰੇਆਮ ਘੁੰਮਦੇ ਪਏ ਆ ਇਸ ਦੇਸ਼ ਦੇ ਵਿੱਚ, ਬਹੁਤ ਸੋਹਣਾ ਕੰਮ ਆ, ਠੀਕ ਹੈ। ਸੱਤਰ ਸਾਲ ਉਹਨਾਂ ਕੋਲ ਪਾਵਰ ਰਹੀ ਹੈ। ਮੈਂ ਕਾਂਗਰਸ ਦਾ ਸਮਰਥਕ ਨਹੀਂ ਹੈਗਾ, ਲੇਕਿਨ ਭਾਰਤ ਦਾ ਜਿੰਨਾ ਬੇੜਾ ਗਰਕ ਹੋ ਚੁੱਕਾ ਨਾ, ਇਹਨੂੰ ਠੀਕ ਕਾਂਗਰਸ ਕਰ ਸਕਦੀ, ਕਿਉਂਕਿ ਉਹਨਾਂ ਕੋਲ ਤਜਰਬਾ ਆ ਸੱਤਾ ਦੇ ਵਿੱਚ ਰਹਿਣ ਦਾ ਤੇ ਸ਼ਾਸਨ ਕਰਨ ਦਾ। ਕੋਈ ਨਵੀਂ ਪਾਰਟੀ ਨੂੰ ਚਾਹ ਦੋਗੇ, ਉਹ ਕੋਲ ਸਾਂਭਿਆ ਨਹੀਂ ਜਾਣਾ ਭਾਰਤ, ਸਿਰਫ ਇਸ ਕਰਕੇ।
ਬਾਈ, ਵੋਟ ਕਿਹਨੂੰ ਪਾਓਗੇ?
ਵੋਟ ਭਾਈ ਓਨਲੀ ਵਨ ਚੰਨੀ ਸਾਹਿਬ।
ਅੱਛਾ, ਚੰਨੀ ਸਾਹਿਬ। ਤੁਹਾਡੀ ਵੋਟ ਬਾਈ?
ਚੰਨੀ ਭਾਜੀ।
ਇੱਕ ਕੰਮ ਵਧੀਆ ਕੋਈ ਚੰਨੀ ਸਾਹਿਬ ਦਾ।
ਉਹਨਾਂ ਦਾ? ਇੱਕ ਕੰਮ ਨਹੀਂ, ਕਾਫੀ ਹੈ, ਉਹ ਤਾਂ ਹੈਗੇ ਭਾਜੀ।
ਗਿਣਾ ਦਿਓ। ਕੋਈ ਗਿਣਾ ਦਿਓ।
ਉਹਨਾਂ ਦੇ ਜਦੋਂ ਬਣੇ ਸੀਗੇ ਮਹੀਨੇ ਦੋ ਮਹੀਨੇ ਵਾਸਤੇ ਸੀਐਮ, ਤੇ ਮੰਮੀ ਮੇਰੇ ਹੈਗੇ ਆ ਉਹਦੇ ਵਿੱਚ ਜਿਹੜੇ ਜੋਬ ਆਂਗਣਵਾੜੀ ਦੇ ਨਹੀਂ ਹੁੰਦੇ, ਉਹ ਹਜ਼ਾਰ ਰੁਪਈਆ ਉਹਨਾਂ ਨੇ ਉਦੋਂ ਦਾ ਵਧਾਇਆ ਦਾ ਤੇ ਸਾਲਾਨਾ ਜਾਂ ਛੇ ਮਹੀਨੇ ਬਾਅਦ ਵੱਧਦਾ ਹੀ ਵੱਧਦਾ ਉਹਨਾਂ ਦਾ ਕੀਤਾ ਹੋਇਆ।
ਹਾਂਜੀ।
ਤੇ ਹੋਰ ਲਾ ਲਓ ਤੁਸੀਂ ਆਟੋ ਊਟੋ ਵਾਲਿਆਂ ਦੇ ਚਲਾਨ ਵਿਚਾਰਿਆਂ ਦੇ ਮਾਫ ਕਰਾਏ, ਕਈਆਂ ਦੇ ਬਿੱਲ ਅੱਸੀ ਹਜ਼ਾਰ ਰੁਪਈਆ, ਮੇਰੇ ਨਾਲ ਬਿਲਕੁਲ ਗੁਆਂਢੀ ਵਿਚਾਰਾ ਬਾਲਿਆਂ ਵਾਲਾ ਕਮਰਾ ਉਹਦਾ, ਅੱਸੀ ਪਚਾਸੀ ਹਜ਼ਾਰ ਰੁਪਈਆ ਉਹਦਾ ਬਿੱਲ ਸੀਗਾ, ਸਾਰਾ ਮਾਫ ਕਰਾਇਆ।
ਹਾਂਜੀ,
ਬਸ ਉਹੀ ਦੇਖ ਕੇ, ਕੰਮ ਦੇਖ ਕੇ ਉਹਨਾਂ ਦੇ ਕਰ ਰਹੇ ਹਾਂ, ਵੋਟ ਉਹਨਾਂ ਨੂੰ ਪਾਵਾਂਗੇ, ਕੰਮ ਕਰਨ ਵਾਲੇ ਬੰਦੇ ਨੇ ਉਹ।
ਤੁਹਾਡੀ ਵੋਟ ਸਰ?
ਕਾਂਗਰਸ ਦੀ।
ਅੱਛਾ, ਕਾਂਗਰਸ ਨੂੰ। ਓਕੇ, ਠੀਕ ਆ। ਕਾਂਗਰਸ ਦਾ ਗੜ੍ਹ ਲੱਗਦਾ ਵਾ, ਗੜ੍ਹ ਇਸ ਵਾਰ ਬਣੂਗਾ, ਬਣਿਆ ਰਹੂਗਾ। ਸਰ, ਵੋਟ ਕਿਹਨੂੰ ਪਾਓਗੇ?
ਕਾਂਗਰਸ ਜੀ।
ਕਾਂਗਰਸ ਨੂੰ। ਬੱਲੇ, ਕਾਂਗਰਸ ਵੀ ਕਾਂਗਰਸ।
ਸਰ, ਵੋਟ ਕਿਹਨੂੰ ਪਾਓਗੇ?
ਹਾਂਜੀ।
ਵੋਟ ਕਿਹਨੂੰ
ਕਿਹਨੂੰ ਪਾਣੀ ਭਾਈ?
ਵੋਟ ਦੇ ਟਾਈਮ ਦੱਸੇਗਾ ਜੀ, ਹਰ ਬੰਦੇ ਦਾ ਆਪਣਾ ਪਰਸਨਲ ਹੁੰਦਾ ਵਾ।
ਹਫਤਾ ਰਹਿ ਗਿਆ।
ਹਫਤਾ ਰਹਿ ਗਿਆ, ਉੱਥੇ ਜਾ ਕੇ ਦੇਖਾਂਗੇ ਨਾ ਕਿਹਨੂੰ ਪਾਣੀ ਹੈ, ਆਪਣਾ ਸੋਚ ਵਿਚਾਰ ਕਰਕੇ ਫੇਰ ਹੀ ਪਾਵਾਂਗੇ ਮੌਕੇ ਤੇ।
ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਕੀ ਆ ਸਲਾਹ, ਕਿਹਨੂੰ ਪਾਉਣਗੇ ਵੋਟ। ਸਰ, ਵੋਟ ਕਿਹਨੂੰ ਪਾਓਗੇ?
ਮੋਦੀ।
ਮੋਦੀ ਦੇ ਕੰਮ ਵਧੀਆ ਕੋਈ?
ਸਾਰੇ ਕੰਮ ਵਧੀਆ ਨੇ, ਸਾਰੇ ਹੀ।
ਸਾਰੇ ਕੰਮ ਵਧੀਆ। ਸਰ, ਤੁਹਾਡੀ ਵੋਟ ਕਿਹਨੂੰ?
ਦਸ ਕਿਹਨੂੰ ਪਾਣੇ?
ਕੁਛ ਨਹੀਂ ਪਤਾ।
ਭਾਈ, ਇਹ ਕਹਿੰਦਾ ਸਲਾਹ ਹੀ ਨਹੀਂ ਕੀਤੀ ਭਾਈ।
ਹਫਤਾ ਰਹਿ ਗਿਆ, ਸਲਾਹ ਕਿਉਂ ਨਹੀਂ ਕੀਤੀ ਯਾਰ?
ਨਹੀਂ, ਇਹ ਸਲਾਹ ਕਰਾਂਗੇ ਫਿਰ ਪਾਵਾਂਗੇ ਭਾਈ।
ਸਰ, ਵੋਟ ਕਿਹਨੂੰ ਪਾਓਗੇ?
ਸਰ, ਇਹਦਾ ਮੌਕੇ ਦੇਖਾਂਗੇ, ਇਹਦਾ ਪ੍ਰਾਈਵੇਸੀ ਹੁੰਦੀ ਹੈ, ਇਦਾਂ ਕਿੱਦਾਂ ਦਾ ਦੱਸ ਦਈਏ।
ਅੱਛਾ ਜੀ।
ਹਾਂਜੀ।
ਵੋਟ ਕਿਹਨੂੰ ਪਾਓਗੇ ਸਰ?
ਵੋਟ ਸਰ ਇਹ ਫਿਲਹਾਲ ਕੁਝ ਕਹਿਣਾ ਮੁਸ਼ਕਿਲ ਹੈ।
ਹਫਤਾ ਰਹਿ ਗਿਆ, ਹਜੇ ਵੀ ਮੁਸ਼ਕਿਲ ਆ?
ਸਰ, ਚੁਣਾਵ ਦੇਖੋ ਜੀ, ਸਰਕਾਰ ਜਿਹੜਾ ਮਰਜ਼ੀ ਆਉਣ, ਸਾਨੂੰ ਉਹਦੇ ਨਾਲ ਲਿੰਕ ਨਹੀਂ ਹੈਗਾ, ਸਾਨੂੰ ਤਾਂ ਕੰਮ ਕਰਕੇ ਰੋਟੀ ਮਿਲਣੀ ਸਰ।
ਹਾਂਜੀ।
ਬਸ ਇਤਨਾ ਪਤਾ, ਬਾਕੀ ਵੋਟ ਜਦੋਂ ਪਾਉਣ ਜਾਵਾਂਗੇ ਉਹ ਵੀ ਡਿਸਾਈਡ ਕਰਨਾ ਵੀ ਕਿਹਨੂੰ ਪਾਉਣਾ ਜੀ।
ਠੀਕ ਹੈ ਜੀ। ਭਾਈ, ਵੋਟ ਕਿਹਨੂੰ ਪਾਓਗੇ ਇਸ ਵਾਰ?
ਬੀਜੇਪੀ ਨੂੰ।
ਬੀਜੇਪੀ ਦਾ ਇੱਕ ਕੰਮ ਵਧੀਆ?
ਬਹੁਤ ਵਧੀਆ, ਰਾਮ ਮੰਦਿਰ ਬਣਾਇਆ, ਬਹੁਤ ਸ਼ਾਨਦਾਰ।
ਰਾਮ ਮੰਦਰ ਵਿਕਾਸ ਆ?
ਹਾਂਜੀ ਹਾਂਜੀ, ਫੁੱਲ ਫੁੱਲ।
ਵੀ ਇਹ ਬੇਰੁਜ਼ਗਾਰ ਹੋ ਗਿਆ ਮੁਲਕ, ਉਹ ਚੀਜ਼ ਨੂੰ ਕਿਵੇਂ ਕਿਵੇਂ ਦੇਖਦੇ ਹੋ?
ਉਹ ਆਪੇ ਸੁਧਾਰੇਗਾ ਤਾਂ।
ਅੱਛਾ, ਠੀਕ ਹੈ ਜੀ।
ਪਤਾ ਨਹੀਂ ਅਬ ਕੀ ਬਾਰ ਕਿਸੇ ਨੂੰ ਪਾਣਾ, ਵੈਸੇ ਬੀਜੇਪੀ ਕਾਂਗਰਸ ਨੂੰ ਪਾਣਾ।
ਕਾਂਗਰਸ ਨੂੰ। ਆਂਟੀ, ਤੁ- ਤੁਸੀਂ ਵੋਟ ਕਿਹਨੂੰ ਪਾਓਗੇ?
ਮੈਂ ਤਾਂ ਕਿਸੇ ਨੂੰ ਨਹੀਂ ਪਾਣੀ।
ਕਿਉਂ, ਕਿਸੇ ਨੂੰ ਕਿਉਂ ਨਹੀਂ?
ਸਾਨੂੰ ਕੋਈ ਕੋਈ ਦਿੰਦਾ ਕੁਛ? ਕਿਸੇ ਨੂੰ ਨਹੀਂ ਪਾਣੀ ਵੋਟ ਪਾਣੀ।
Bhagwant mann ਕਹਿੰਦਾ ਮੈਂ ਜ਼ੀਰੋ ਬਿੱਲ ਦੇ ਤੇ, ਹੋਰ ਕੀ ਚਾਹੀਦਾ ਜੀ?
ਕੋਈ ਗੱਲ ਨਹੀਂ, ਜ਼ੀਰੋ ਦੇ ਤੇ ਸਾਰੇ ਬਿੱਲ ਆਉਂਦੇ ਪਏ ਆ ਲੋਕਾਂ ਦੇ।
ਅੰਕਲ, ਵੋਟ ਕਿਹਨੂੰ ਪਾਓਗੇ?
ਸਰ, ਜਿਹਨੂੰ ਕਹਿੰਦੇ ਉਹ ਪਾ ਦਾਂਗੇ ਆਪਾਂ।
ਦੱਸੋ ਫਿਰ ਵੀ ਤੁਸੀਂ ਕਿ ਤੁਹਾਨੂੰ ਕਿਹੜੀ ਕੰਮ ਵਧੀਆ ਕੰਮ ਵਧੀਆ ਲੱਗਦਾ?
ਭਾਈ ਦੇਖ ਲਓ, ਆਪ ਨੂੰ ਪਾ ਦਾਂਗੇ ਜਿਹਨੂੰ ਕਹਿੰਦੇ ਤੁਸੀਂ ਬਸ ਹੀ ਜਦੋਂ।
ਅੱਛਾ, aam aadmi party.
ਹਾਂਜੀ, aam aadmi.
ਠੀਕ ਹੈ। ਸਰ, ਵੋਟ ਕਿਹਨੂੰ ਪਾਓਗੇ?
aam aadmi.
ਇੱਕ ਕੋਈ ਇੱਕ ਕੰਮ ਵਧੀਆ ਗਿਣਾ ਦਿਓ ਉਹਨਾਂ ਦਾ।
Light free.
ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਲੋਕਾਂ ਦੀ ਸਲਾਹ। ਅੰਕਲ ਜੀ ਬੜੀ ਚਿੰਤਾ ਲੱਗਦੇ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ? ਦੇਖੋ, ਹੈ ਦੇਖਿਆ ਨਹੀਂ ਹੈਗਾ, ਹਫ਼ਤਾ ਰਹਿ ਗਿਆ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਭਾਜੀ, ਆਪਣੀ ਮਰਜ਼ੀ ਦੇ ਨਾਲ ਹੈ, ਇਸ ਤਰ੍ਹਾਂ ਦੱਸ ਕੇ ਨਹੀਂ।
ਅੱਛਾ, ਦੱਸ ਕੇ ਨਹੀਂ ਪਾਉਣੀ, ਮਰਜ਼ੀ ਨਾਲ ਪਾਓਗੇ ਬਾਈ ਜੀ?
ਕਾਂਗਰਸ ਨੂੰ ਭਾਈ, ਕਾਂਗਰਸ।
ਕਾਂਗਰਸ ਦਾ ਇੱਕ ਕੰਮ ਵਧੀਆ ਗਿਣਾ ਦਿਓ ਕੋਈ।
ਸਾਰੇ ਕੰਮ ਵਧੀਆ ਹੀ ਹੈ ਭਾਈ ਉਹਨਾਂ ਦੇ ਆਲਰੇਡੀ।
ਅੱਛਾ ਜੀ।
ਹਾਂਜੀ।
ਤੇ ਇਸ ਤੋਂ ਕਾਂਗਰਸ ਦਾ ਉਮੀਦਵਾਰ ਕੌਣ ਆ?
ਚੰਨੀ।
ਅੱਛਾ, ਚੰਨੀ, ਠੀਕ ਹੈ ਜੀ। ਅੱਜ ਜਲੰਧਰ ਦੇ ਰੈਣਕ ਬਾਜ਼ਾਰ ਵਿੱਚ ਖੜੇ ਆ, ਜਿੱਥੇ ਵੱਖ-ਵੱਖ ਪਾਰਟੀਆਂ ਲੋ- ਵੱਖ ਲੋਕ ਵੱਖ-ਵੱਖ ਲੋਕਾਂ ਵੱਲੋਂ ਗੱਲਬਾਤ ਕੀਤੀ ਗਈ ਆ, ਲੋਕਾਂ ਦੀ ਰਾਏ ਜਾਣੀ ਆ, ਲੋਕਾਂ ਇਸ ਵਾਰ ਕਿਹਨੂੰ ਵੋਟ ਪਾ ਕੇ ਜਿਤਾਉਣਗੇ। ਸਰ, ਵੋਟ ਕਿਹਨੂੰ ਪਾਓਗੇ?
ਕਿਹਨੂੰ ਪਾਣੀ ਹੈ ਜੀ?
ਦੱਸ ਦਿਓ ਕਿਹਨੂੰ ਪਾ ਦੋਗੇ?
ਭਾਰਤੀ ਜਨਤਾ ਪਾਰਟੀ ਪਾਵਾਂਗੇ ਜੀ।
ਅੱਛਾ, ਬੀਜੇਪੀ ਦੇ ਇੱਕੋ ਕੋਈ ਇੱਕ ਕੰਮ ਵਧੀਆ ਜਿਹੜਾ ਤੁਹਾਨੂੰ ਲੱਗਦਾ ਹੋਵੇ?
ਕੰਮ ਠੀਕ ਹੈ ਜੀ, ਜਿਹੜੇ ਹੋ ਰਹੇ ਵਧੀਆ ਹੋ ਰਹੇ ਆ।
ਅੱਛਾ, ਠੀਕ ਹੈ ਜੀ, ਸਾਰੇ ਕੰਮ ਵਧੀਆ ਨੇ। ਵੋਟ ਕਿਹਨੂੰ ਪਾਓਗੇ?
ਕਿਸੇ ਨੂੰ ਨਹੀਂ। ਨਹੀਂ ਸਰ, ਮੈਂ ਤੇ ਪਾਉਂਗੀ ਬੀਜੇਪੀ ਨੂੰ ਪਾਉਂਗੀ।
ਬੀਜੇਪੀ ਦਾ ਕੋਈ ਇੱਕ ਕੰਮ ਵਧੀਆ ਜਿਹੜਾ ਤੁਹਾਨੂੰ ਲੱਗਦਾ ਹੋਵੇ?
ਸਰ, ਮੋਦੀ ਸਰਕਾਰ ਨੇ ਕਿੰਨਾ ਕੰਮ ਵਧੀਆ ਕੀਤਾ।
ਕੋਈ ਇੱਕ ਗਿਣਾ ਦਿਓ।
ਸਾਡੇ ਲਈ ਤਾਂ ਸਾਰੇ ਕੰਮ ਵਧੀਆ ਵਾ।
ਕੋਈ ਇੱਕ ਸਾਨੂੰ ਵੀ ਦੱਸ ਦਿਓ।
ਨਹੀਂ, ਮੇਰੇ ਲਈ ਤਾਂ ਬਸ ਠੀਕ ਹੈ, ਮੋਦੀ ਸਾਹਿਬ ਠੀਕ।
ਅੱਛਾ, ਠੀਕ ਹੈ। ਤੁਹਾਡੀ ਵੋਟ ਜੀ? ਆਓ ਲੋਕਾਂ ਨਾਲ, ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਖੜਾ, ਬਾਈ ਵੋਟ ਕਿਹਨੂੰ ਪਾਏਗਾ ਇਸ ਵਾਰ?
ਵੋਟ ਜੀ ਮੋਦੀ ਨੂੰ ਹੀ ਪਾਉਂਗੇ ਜੀ।
ਮੋਦੀ ਦੇ ਇੱਕ ਕੰਮ ਵਧੀਆ ਕੋਈ?
ਵਧੀਆ ਇਹ ਹੀ ਹੈ, ਵਧੀਆ ਕੰਮ ਕੀਤੇ ਨੇ ਉਹਨਾਂ ਨੇ।
ਕੋਈ ਇੱਕ ਗਿਣਾ ਦਿਓ ਸਾਨੂੰ ਵੀ।
ਕੀ ਦੱਸਾਂ ਮੈਂ ਤੁਹਾਨੂੰ ਭਾਜੀ, ਬਈ ਵਧੀਆ ਹੀ ਕੰਮ ਕਰਦੇ ਕਰਦਾ ਮੋਦੀ ਜੀ।
ਸਾਰੇ ਕੰਮ ਵਧੀਆ ਕੀਤੇ ਨੇ, ਇੰਨੇ ਕੰਮ ਵਧੀਆ ਕਰ ਚੁੱਕਿਆ, ਗਿਣਾ ਨਹੀਂ ਹੁੰਦੇ ਲੋਕਾਂ ਕੋਲੋਂ। ਬਾਈ ਵੋਟ ਕਿਹਨੂੰ ਪਾਓਗੇ ਇਸ ਵਾਰ?
ਮੋਦੀ ਨੂੰ ਹੀ ਪਾਵਾਂਗੇ ਭਾਜੀ।
ਮੋਦੀ ਨੂੰ? ਮੋਦੀ ਸਰਕਾਰ ਦਾ ਇੱਕ ਕੰਮ ਵਧੀਆ ਕੋਈ?
ਸਾਰੇ ਵਧੀਆ ਹੀ ਆ, ਮਾੜਾ ਕਿਹੜਾ ਵਾ।
ਮੈਡਮ, ਤੁਸੀਂ ਕਿਹਨੂੰ ਵੋਟ ਪਾਓਗੇ?
ਅਸੀਂ ਅਸੀਂ ਵੀ ਮੋਦੀ ਨੂੰ ਹੀ ਪਾਵਾਂਗੇ।
ਮੋਦੀ ਸਰਕਾਰ ਦਾ ਇੱਕ ਕੰਮ ਵਧੀਆ ਕੋਈ?
ਮੋਦੀ ਦੇ ਸਾਰੇ ਹੀ ਕੰਮ ਵਧੀਆ।
ਅੱਛਾ ਜੀ, ਤੁਹਾਡੀ ਵੋਟ ਜੀ?
ਮੈਨੂੰ ਤਾਂ ਇਹ ਦੇਣੀ ਨਹੀਂ।
ਬਣੀ ਨਹੀਂ ਜੀ। ਤੁਹਾਡੀ ਵੋਟ ਜੀ?
ਮੋਦੀ ਨੂੰ, ਮੋਦੀ ਨੂੰ।
ਮੋਦੀ ਸਰਕਾਰ ਦਾ ਇੱਕ ਕੰਮ ਵਧੀਆ ਜਿਹੜਾ ਤੁਹਾਨੂੰ ਲੱਗਦਾ ਹੋਵੇ?
ਉਹ ਬੁਲਾਰਾ ਵਧੀਆ ਬਸ, ਬਾਕੀ ਕੰਮ ਤਾਂ ਜਿਹੜਾ ਕਰਦਾ ਉਹ ਕਰੀ ਜਾਣਾ।
ਅੱਛਾ, ਇਹ ਮੋਦੀ ਸਰਕਾਰ, ਮੋਦੀ ਬੁਲਾਰਾ ਵਧੀਆ ਤਾਂ ਵੋਟ ਪਾਉਣੀ ਆ। ਆ ਬਾਈ ਖੜਾ ਵਾ, ਬਾਈ ਵੋਟ ਕਿਹਨੂੰ ਪਾਏਗਾ? ਅੱਛਾ, ਆਹ ਦੇਖ ਸਰਦਾਰ ਜੀ ਖੜੇ ਆ। ਸਰਦਾਰ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਚੰਨੀ ਸਾਹਿਬ ਨੂੰ।
ਚੰਨੀ ਸਰ, ਚੰਨੀ ਸਰਕਾਰ ਦਾ ਜਾਂ ਚੰਨੀ ਸਾਹਿਬ ਦਾ ਇੱਕੋ ਹੀ ਇੱਕ ਕੰਮ ਵਧੀਆ ਜਿਹੜਾ ਤੁਹਾਨੂੰ ਲੱਗਦਾ ਹੋਵੇ?
ਨਹੀਂ, ਵਧੀਆ ਨੇ, ਉਹ ਬ- ਪਿੱਛੇ ਮੁੱਖ ਮੰਤਰੀ ਨੇ ਸੋਹਣੇ ਕੰਮ ਕੀਤੇ ਨੇ ਉਹਨਾਂ ਨੇ। ਬਾਕੀ ਚਾਂਸ ਹੈ ਕਿ ਜਲੰਧਰ ਸ਼ਹਿਰ ਤੋਂ ਚੰਨੀ ਸਾਹਿਬ ਹੀ ਜਿੱਤਣਗੇ।
ਅੱਛਾ, ਚੰਨੀ ਸਾਹਿਬ। ਤੁਹਾਡੀ ਵੋਟ ਜੀ?
ਅਸੀਂ ਪ- ਪੰਜੇ ਨੂੰ ਚੰਨੀ ਨੂੰ ਹੀ।
ਅੱਛਾ, ਚੰਨੀ ਨੂੰ। ਆਹ ਇੱਧਰ ਖੜੇ ਆ ਬਾਈ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਵੋਟ ਕਿਹਨੂੰ ਪਾਓਗੇ?
ਭਾਈ, ਸਾਡੀ ਵੋਟ ਹੀ ਨਹੀਂ ਹੈ।
ਤੁਹਾਡੀ ਵੋਟ ਮੈਡਮ? ਮੋਦੀ ਨੂੰ ਪਾਏਗਾ?
ਮੋਦੀ ਨਹੀਂ ਪਾਉਣਾ ਭਾਜੀ ਵੋਟ।
ਅੱਛਾ, ਮੋਦੀ ਸਰਕਾਰ ਦਾ ਇੱਕ ਕੰਮ ਵਧੀਆ ਕੋਈ?
ਸਾਰੇ ਵਧੀਆ ਹੀ ਹੈ ਭਾਜੀ।
ਕੋਈ ਇੱਕ ਗਿਣਾ ਦੇ ਸਾਨੂੰ ਵੀ।
ਹਜੇ ਤੱਕ ਕੋਈ ਕੀਤਾ ਨਹੀਂ।
ਭਾਈ, ਵਿਹਲੇ ਹੋ ਗਏ ਮੋਦੀ ਸਰਕਾਰ ਮੋਰ ਕੀ ਹੋਣਾ, ਸਭ ਤੋਂ ਵੱਡਾ ਤਾਂ ਇਹ ਹੋ ਗਿਆ, ਵਿਹਲੇ ਹੋ ਗਏ, ਪੂਰਾ ਬਾਜ਼ਾਰ ਖਾਲੀ ਹੈ ਮੋਦੀ ਸਰਕਾਰ ਮੇਂ।
ਇਸ ਕਰਕੇ ਵੋਟ ਪਾਉਣੀ ਹੈ?
ਨਹੀਂ ਪਾਣੀ ਭਾਈ।
ਠੀਕ ਆ, ਠੀਕ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਭਾਈ, ਇਹ ਸਸਪੈਂਸ ਹੀ ਹੈ ਜੀ, ਮੌਕੇ ਦੱਸਾਂਗੇ।
ਫਿਰ ਵੀ?
ਪਹਿਲੇ ਨਹੀਂ ਦੱਸ ਸਕਦੇ ਭਾਈ, ਇਹ ਇਹ ਰਾਜ ਹੈ ਭਾਜੀ ਆਪਣਾ ਹੀ।
ਕਿਸੇ ਸਰਕਾਰ ਦੇ ਕੰਮ ਵਧੀਆ ਲੱਗਦੇ ਤੁਹਾਨੂੰ?
ਹਾਂਜੀ।
ਕਿਹੜੀ ਸਰਕਾਰ ਦੇ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਹਾਂ ਭਾਈ, ਇਸ ਟਾਈਮ ਝਾੜੂ ਵੀ ਠੀਕ ਕੰਮ ਕਰ ਰਿਹਾ, ਗਰੀਬ ਵਰਗ ਨੂੰ ਕਾਫੀ ਸਹੂਲਤਾਂ ਦੇ ਰਿਹਾ, ਬਿਜਲੀ ਬਿਜਲੀ ਕਾਫੀ ਫ੍ਰੀ ਕਰਤੀ। ਚਲੋ ਇੰਡਸਟਰੀ ਜਿਹੜੇ ਹੈਗੇ ਉਹ ਤਾਂ ਭਾਈ ਪਰੇਸ਼ਾਨ ਰਹਿਣਾ ਹੀ ਰਹਿਣਾ, ਜਿਹੜੀ ਮਰਜ਼ੀ ਸਰਕਾਰ ਹੋਵੇ, ਪਰ ਗਰੀਬ ਵਰਗ ਫੇਰ ਵੀ ਖੁਸ਼ ਹੈ ਝਾੜੂ ਤੋਂ।
ਠੀਕ ਹੈ ਜੀ, ਇਸ ਵਾਰ ਹਜੇ ਸਲਾਹ ਨਹੀਂ ਕੀਤੀ, ਪਰ aam aadmi party ਦੇ ਕੰਮ ਵਧੀਆ ਲੱਗਦੇ ਪਏ ਹਨਾ ਸਰ। ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ, ਜਲੰਧਰ ਵਾਸੀਆਂ ਦੀ ਕੀ ਆ ਸਲਾਹ। ਆ ਦੇ ਬੈਠੇ ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ? ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਪਾਵਾਂਗੇ ਬੀਜੇਪੀ ਨੂੰ।
ਬੀਜੇਪੀ ਸਰਕਾਰ ਦਾ ਇੱਕ ਕੰਮ ਵਧੀਆ ਕੋਈ?
ਸਾਰੇ ਕੰਮ ਵਧੀਆ ਕੀਤੇ ਭਾਜੀ ਉਹਨਾਂ ਨੇ।
ਸੈਂਟਰ 'ਚ ਬਹੁਤ ਵਧੀਆ ਕੰਮ ਕੀਤੇ ਹੈਗੇ, ਰਾਮ ਮੰਦਿਰ ਬਣਾਇਆ ਹੈ, ਵਧੀਆ ਕੀਤਾ, ਕਸ਼ਮੀਰ ਵਾਲਾ ਕੰਮ ਬਹੁਤ ਵਧੀਆ ਕੀਤਾ ਹੈਗਾ, ਆਪਣਾ ਦੇਸ਼ ਬਹੁਤ ਅੱਗੇ ਲੈ ਆਇਆ ਚੌਥੇ।
ਤਿੰਨ ਸੌ ਸੱਤਰ ਧਾਰਾ ਕੀ ਆ?
ਬਹੁਤ ਵਧੀਆ ਕ- ਕੱਢੀ ਹੈ ਉਹ।
ਤਿੰਨ ਸੌ ਸੱਤਰ ਧਾਰਾ ਕੀ ਆ?
ਹਟਾਈ ਜਿਹੜੀ ਉਹਨਾਂ ਨੇ ਤਿੰਨ ਸੌ ਸੱਤਰ ਧਾਰਾ ਲੱਗੀ ਹੋਈ ਸੀ ਇੰਨੇ ਚਿਰ ਦੀ, ਕਾਂਗਰਸ ਦੇ ਬਾਰੇ ਦੀ ਲੱਗੀ ਹੋਈ ਸੀ।
ਹੈ ਕੀ ਆ ਉਹ?
ਧਾਰਾ ਹੀ ਲਗਾਈ ਹੋਈ ਸੀ ਤਿੰਨ ਸੌ ਸੱਤਰ ਸੀ ਜਿਹੜੀ ਕਸ਼ਮੀਰ ਤੇ ਲਾਈ ਹੋਈ ਸੀ, ਪਾਬੰਦੀਆਂ ਲੱਗੀਆਂ ਹੋਈਆਂ ਸੀਆਂ, ਉਹ ਉਠਾ ਕੇ ਬਹੁਤ ਵਧੀਆ ਕੀਤਾ ਹੈਗਾ।
ਵੋਟ ਭਾਜੀ ਜਦੋਂ ਵੇਲਾ ਹੋਊਗਾ ਉਦੋਂ ਦੇਖਾਂਗੇ।
ਹਫ਼ਤਾ ਰਹਿ ਗਿਆ ਸਰ, ਇਹ ਵੇਲਾ ਨਹੀਂ ਆਇਆ।
ਨਾ ਦੱਸ ਕੇ ਕੀ ਪਾਈ।
ਕਿਹੜੀ ਸਰਕਾਰ ਦਾ ਜਾਂ ਕਿਹੜੇ ਉਮੀਦਵਾਰਾਂ ਦੇ ਤੁਹਾਨੂੰ ਪਾਰਟੀ ਦੇ ਕੰਮ ਵਧੀਆ ਲੱਗਦੇ ਨੇ?
ਸਾਰੇ ਆਪਣੀ ਆਪਣੀ ਜਗ੍ਹਾ ਕੰਮ ਵਧੀਆ ਕਰੀ ਜਾਂਦੇ ਭਾਜੀ, ਕਈਆਂ ਨੂੰ ਦਿਖਦੇ, ਕਈਆਂ ਨੂੰ ਨਹੀਂ ਦਿਖਦੇ।
ਵੋਟ ਕਿਹਨੂੰ ਪਾਓਗੇ?
ਮੈਨੂੰ ਕੋਈ ਪਤਾ ਨਹੀਂ ਯਾਰ।
ਫਿਰ ਵੀ ਦੱਸੋ ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗਦੇ ਤੁਹਾਨੂੰ?
ਹਾਂਜੀ, ਮੈਂ ਕਾਂਗਰਸ ਨੂੰ ਪਾਣੀ ਬਸ।
ਅੱਛਾ, ਕਾਂਗਰਸ ਨੂੰ ਵੋਟ ਪਾਉਣੀ ਆ। ਕਾਂਗਰਸ ਲੀਡ ਲੈਂਦੀ ਨਜ਼ਰ ਆ ਰਹੀ ਆ, ਬੀਜੇਪੀ ਕਾਂਗਰਸ ਦਾ ਮੁਕਾਬਲਾ। ਸਰ ਵੋਟ ਕਿਹਨੂੰ ਪਾਓਗੇ?
ਸਰ ਬੀਜੇਪੀ ਨੂੰ।
ਅੱਛਾ, ਬੀਜੇਪੀ ਨੂੰ। ਬੀਜੇਪੀ ਤੇ ਕਾਂਗਰਸ ਦਾ ਕੜਵਾ ਪੂਰਾ ਤਕੜਾ ਮੁਕਾਬਲਾ ਚੱਲ ਜਲੰਧਰ ਦੇ ਵਿੱਚ। ਸਰ ਵੋਟ ਕਿਹਨੂੰ ਪਾਓਗੇ ਇਸ ਵਾਰ?
ਹਾਂਜੀ, ਨਹੀਂ ਵੋਟ ਤਾਂ ਆਪਣਾ ਅਧਿਕਾਰ ਹੈ ਜੀ, ਕਿਹਦਾ ਉਸ ਟਾਈਮ ਦੇਖਾਂਗੇ ਸਮਾਂ ਸਮਾਂ ਅਨੁਸਾਰ, ਹਾਲੇ ਕੋਈ ਮੋੜ ਬਣਾਇਆ ਨਹੀਂ ਆ।
ਤੁਹਾਡੀ ਕਿਹੜੀ ਪਾਰਟੀ ਦੇ ਤੁਹਾਨੂੰ ਕੰਮ ਵਧੀਆ ਲੱਗਦਾ ਹੈ?
ਹਾਂ, ਇਹੋ ਹੀ ਹੈ ਜੀ।
ਸਾਰੇ ਕੰਮ ਵਧੀਆ ਕਰ ਰਹੇ ਆ, ਸਾਰੇ ਪਾਰਟੀਆਂ ਕੰਮ ਵਧੀਆ ਹੈ, ਦੇਖਾਂਗੇ, ਹਾਲੇ ਮੋੜ ਬਣਿਆ ਨਹੀਂ।
ਮੂਡ ਬਣੇ, ਹਫਤਾ ਰਹਿ ਗਿਆ, ਮੂਡ ਬਣਾ ਲਓ, ਹਫਤਾ ਰਹਿ ਗਿਆ ਵੋਟਾਂ ਪੈਣ ਵਿੱਚ। ਲੋਕਾਂ ਨਾਲ ਗੱਲਬਾਤ ਕਰਦੇ ਆ। ਆਹ ਸਰਦਾਰ ਜੀ ਕਿਹੜਾ? ਸਰਦਾਰ ਜੀ ਵੋਟ ਕਿਹਨੂੰ ਪਾਓਗੇ ਇਸ ਵਾਰ?
ਹਾਂਜੀ,
ਵੋਟ ਕਿਹਨੂੰ ਪਾਓਗੇ?
ਕੋਈ ਬੰਦਾ ਹੈਗਾ ਕਾਬਲ ਵੋਟ ਵਾਲਾ?
ਦੱਸੋ ਤੁਹਾਨੂੰ ਕਿਹੜਾ ਵਧੀਆ ਲੱਗਦਾ ਜਲੰਧਰ ਵਾਸਤੇ?
ਮੈਨੂੰ ਤਾਂ ਕੋਈ, ਮੈਂ ਦੇਖੋ ਅਸੀਂ ਪੋਲੀਟੀਕਲ ਹੈ ਨਹੀਂ। ਔਰ ਅੱਜ ਕੱਲ੍ਹ ਇਹ ਹੈ ਕਿ ਇਹ ਜਿਹੜਾ ਪੋਲੀਟੀਕਲ ਸਿਨੈਰੀਓ ਅੱਜ ਚੱਲ ਰਿਹਾ ਨਾ ਦਲ ਬਦਲੂ, ਇਹਦੇ ਵਿੱਚ ਕੋਈ ਪਤਾ ਨਹੀਂ ਇਹਨੇ ਜਿੱਤ ਕੇ ਕਿੱਧਰ ਨੂੰ ਜਾਣਾ ਹੈ। ਕੰਮ ਤਾਂ ਹੋ ਨਹੀਂ ਰਹੇ ਜਲੰਧਰ ਦੇ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ। ਜਿਹੜਾ ਐਮਪੀ ਬਣਦਾ ਉਹ ਦੂਜੇ ਪਾਰਟੀ ਚਲਾ ਜਾਂਦਾ ਹੈ। ਦਲ ਬਦਲੂ ਨੂੰ ਅਸੀਂ ਤਾਂ ਵੋਟ ਨਹੀਂ ਪਾਣੀ।
ਠੀਕ ਹੈ। ਤੁਹਾਡੀ ਵੋਟ ਸਰ ਕਿਹਨੂੰ?
ਚੰਨੀ ਭਾਜੀ ਨੂੰ।
ਹੈ ਚੰਨੀ ਭਾਜੀ। ਤੁਹਾਡੀ ਵੋਟ ਜੀ?
ਸਾਡੀ ਬਣੀ ਨਹੀਂ। ਜਿਹਨੂੰ ਕੋ ਪਾ ਦਿੰਦੇ ਮਹਾਰਾਜ।
ਹਾਂਜੀ, ਐ ਨਹੀਂ ਕਰਨਾ, ਪਹਿਲਾਂ ਕੀ ਕਹਿੰਦੇ ਉਹ ਦੱਸੋ ਪਹਿਲਾਂ।
ਜਿਹਨੂੰ ਕੋ ਪਾ ਦਾਂਗੇ। ਹਾਂਜੀ, ਚੰਨੀ ਭਾਜੀ ਨੂੰ ਪਾ ਦਾਂਗੇ।
ਚੰਨੀ ਭਾਜੀ।
ਚੰਨੀ ਭਾਜੀ ਨੂੰ।
ਠੀਕ ਹੈ ਜੀ। ਵਾਹ ਭਾਜੀ ਖੜੇ ਆ। ਭਾਜੀ ਵੋਟ ਕਿਹਨੂੰ ਪਾਓਗੇ?
ਚੰਨੀ ਨੂੰ।
ਅੱਛਾ, ਚੰਨੀ। ਚੰਨੀ ਜਾਂ ਬੀਜੇਪੀ ਦਾ ਕ- ਪੂਰਾ ਤਕੜਾ ਮੁਕਾਬਲਾ ਚੱਲਦਾ। ਹਾਂਜੀ ਅੱਛਾ ਜੀ।
ਸਾਰੇ ਕੱਟੜ ਕਾਂਗਰਸੀ ਆ। ਚੰਨੀ ਨੂੰ ਪੈਣੀ ਵੋਟ ਸਾਰਿਆਂ ਦੀ।
ਠੀਕ ਹੈ, ਠੀਕ ਆ। ਇੱਥੇ ਜਲੰਧਰ ਦੇ ਵਿੱਚ ਜਾਂ ਕਾਂਗਰਸ ਜਾਂ ਬੀਜੇਪੀ ਦਾ ਪੂਰਾ ਤਕੜਾ ਮੁਕਾਬਲਾ ਵਾ। ਬਾਈ ਉਹਨਾਂ ਨਾਲ ਹੋਰਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਵੋਟ ਕਿਹਨੂੰ ਪਾਓਗੇ ਇਸ ਵਾਰ?
ਹੈ ਮੈਂ ਝਾੜੂ ਨੂੰ।
ਵੋਟ ਕਿਹਨੂੰ ਪਾਓਗੇ? ਝਾੜੂ ਨਾਲ। ਬੱਲੇ, ਪਹਿਲਾ ਬੰਦਾ ਟੱਕਰਾ ਝਾੜੂ ਨੂੰ ਵੋਟ ਪਾਉਣ ਵਾਲਾ। ਬਾਈ ਜੀ ਵੋਟ ਕਿਹਨੂੰ ਪਾਓਗੇ?
ਸਤਾਰਾਂ ਸਾਲ ਦਾ ਸੀ ਮੈਂ।
ਸਤਾਰਾਂ ਸਾਲ ਦਾ। ਬਾਈ ਵੋਟ?
ਮੋਦੀ ਜੀ।
ਤੁਹਾਡੀ ਵੋਟ?
ਮੈਨੂੰ ਤਾਂ ਆਪ ਨਹੀਂ ਪਤਾ ਹਾਲੇ।
ਅੱਛਾ, ਡਿਸਾਈਡ ਨਹੀਂ ਕੀਤਾ ਹੈਗਾ ਹਜੇ, ਕਿ ਘਰ ਚ ਆ ਕੇ ਸੋਚਾਂਗੇ ਵੋਟ ਕਿਹਨੂੰ ਪਾਉਣੀ ਆ। ਅੰਕਲ ਜੀ ਵੋਟ ਕਿਹਨੂੰ ਪਾਓਗੇ ਇਸ ਵਾਰ?
ਇਹ ਦੱਸਣ ਵਾਲੀ ਗੱਲ ਤਾਂ ਨਹੀਂ ਹੈਗੀ।
ਜਿਹੜੀ ਪਾਰਟੀ ਤੁਹਾਨੂੰ ਕੰਮ ਵਧੀਆ ਲੱਗਦੇ ਪਏ ਨੇ?
ਕੰਮ ਕਿਸੇ ਪਾਰਟੀ ਦੇ ਵਧੀਆ ਨਹੀਂ ਹੈਗੇ ਇਸ ਵੇਲੇ ਤੇ।
ਵੋਟ ਕਾਂਗਰਸ ਨੂੰ।
ਕਾਂਗਰਸ ਸਰਕਾਰ ਦੇ ਇੱਕ ਕੰਮ ਵਧੀਆ ਕੋਈ ਗਿਣਾ ਦਿਓ।
ਸਾਰੇ ਵਧੀਆ ਹੀ ਉਹਨੇ ਕੀਤੇ ਨੇ, ਜਿਹੜੇ ਪੈਂਹਠ ਸਾਲ ਕੰਮ ਕੀਤੇ ਨੇ ਉਹਨਾਂ ਨੇ ਕੀਤੇ ਨੇ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਖੋਇਆ ਹੀ ਹੈ। ਇਹਨਾਂ ਦੇ ਬੇੜਾ ਗਰਕ ਕੀਤਾ ਮੋਦੀ ਨੇ ਸਾਰਾ ਦੇਸ਼ ਦਾ, ਸਭ ਕੁਝ ਵੇਚਤਾ। ਕਾਂਗਰਸ ਬਣਾਉਂਦੀ ਰਹੀ, ਇਹ ਉਹ ਹਿਸਾਬ ਹੈ ਵੀ ਜਿਹਦਾ ਸ਼ਰਾਬੀ ਪੁੱਤਰ ਹੁੰਦਾ ਉਹਨੇ ਵੇਚ ਕੇ ਖਾ ਗਿਆ, ਉਹ ਹਿਸਾਬ ਹੈ ਸ਼ਰਾਬੀ ਪੁੱਤਰ ਇਹ ਮੋਦੀ।
Bhagwant mann ਦਾਅਵਾ ਕਰਦਾ ਤੇਰਾਂ ਜ਼ੀਰੋ, ਕੀ ਲੱਗਦਾ?
ਦੇਖੋ, ਬੀਜੇਪੀ ਨੂੰ ਤੇ ਕੋਈ ਵੀ ਸੀਟ ਨਹੀਂ ਮਿਲਣੀ ਇੱਥੋਂ, ਬਾਕੀ ਕਾਂਗਰਸ ਨੇ ਤੇ ਆਪ ਵਾਲਿਆਂ ਨੇ ਲੈਣੀਆਂ ਨੇ, ਇਹ ਪੱਕੀ ਗੱਲ ਹੈ।
ਹਾਂਜੀ। ਤੁਹਾਡੀ ਵੋਟ ਬਣ ਗਈ ਬਾਈ?
ਨਹੀਂ ਨਹੀਂ ਭਾਈ ਮੇਰੀ
ਤੁਹਾਡੀ ਵੋਟ ਬਾਈ ਕਿਹਨੂੰ ਵੋਟ ਪਾਓਗੇ?
ਬਣੀ ਹੋਈ ਬਈ। ਕਾਂਗਰਸ ਨੂੰ ਬਈ।
ਕਾਂਗਰਸ ਨੂੰ। ਕਾਂਗਰਸ ਕਾਂਗਰਸ ਹੋਈ ਬਾਈ। ਬਾਈ ਜੀ ਵੋਟ ਕਿਹਨੂੰ ਪਾਓਗੇ?
ਕਾਂਗਰਸ ਨੂੰ।
ਤੁਹਾਡੀ ਵੋਟ ਬਾਈ?
ਕਾਂਗਰਸ।
ਅੱਛਾ ਜੀ, ਠੀਕ ਆ। ਆਹ ਤੇ ਹੋਰਾਂ ਨਾਲ ਗੱਲਬਾਤ। ਅੰਕਲ ਵੋਟ ਕਿਹਨੂੰ ਪਾਓਗੇ?
ਨਹੀਂ, ਇਹ ਕੋਈ ਮਤਲਬ ਨਹੀਂ ਤੁਹਾਡਾ, ਪੁੱਛ ਨਹੀਂ ਸਕਦਾ ਤੁਸੀਂ ਵੋਟ ਕਿਹਨੂੰ ਪਾਓ।
ਤੁਸੀਂ ਨਹੀਂ ਦੱਸਣਾ ਕੋਈ ਚੱਕਰ ਨਹੀਂ।
ਤੁਹਾਡਾ ਹੁਕਮ ਹੈ ਹੀ ਨਹੀਂ।
ਨਹੀਂ, ਅਸੀਂ ਤਾਂ ਲੋਕਾਂ ਦੀ ਸਲਾਹ ਲੈ ਰਹੇ ਆ ਵੀ ਅਸੀਂ ਸਿਰਫ ਅਸੀਂ ਲੋਕਾਂ ਦੀ ਸਲਾਹ ਲੈ ਰਹੇ ਆ, ਅਸੀਂ ਥੋੜੀ ਕਹਿ ਰਹੇ ਆ ਵੀ ਵੋਟ ਕਹਿ ਰਹੇ ਜਿਹੜੀ ਨਾ ਨਾ, ਅਸੀਂ ਨਹੀਂ ਕਹਿ ਰਹੇ, ਅਸੀਂ ਪਾਉਂਦੇ ਵੋਟ ਪਾਓ, ਵੋਟ ਪਾਉਣ ਜਾਓ, ਪਰ ਕਿਹੜੀ ਸਰਕਾਰ ਦੇ ਤੁਹਾਨੂੰ ਕੰਮ ਵਧੀਆ ਲੱਗਦਾ ਉਹ ਪੁੱਛਦੇ ਫਿਰਦੇ ਆ।
ਵੋਟ ਪਾਓ ਬਸ। ਨਾ ਨਾ ਨਾ, ਇਹ ਨਹੀਂ ਤੁਸੀਂ ਪੁੱਛ ਸਕਦੇ ਵੀ ਕਿਹਨੂੰ ਵੋਟ ਪਾਓਗੇ। ਵੋਟ ਪਾਉਣ ਦਾ ਸਰ ਸਾਡਾ ਅਧਿਕਾਰ ਆ, ਦੱਸਣ ਦਾ ਨਹੀਂ ਅਧਿਕਾਰ ਵੀ ਅਸੀਂ ਵੋਟ ਕਿਹਨੂੰ ਪਾਵਾਂਗੇ। ਇਹ ਸਾਡੀ ਮਰਜ਼ੀ ਹੈ, ਅਸੀਂ ਜਿਹਨੂੰ ਮਰਜ਼ੀ ਵੋਟ ਪਾਈਏ, ਠੀਕ ਹੈ। ਦੂਜੀ ਗੱਲ ਇਹ, ਸਾਨੂੰ ਕਿੱਦਾਂ ਪਤਾ ਲੱਗੇਗਾ ਵੀ ਅਸੀਂ ਵੋਟ ਪਾ ਰਹੇ ਹਾਂ ਜਿਹਨੂੰ ਉਹਨੂੰ ਹੀ ਪੈ ਰਹੀ ਹੈ? ਅਸੀਂ ਬਟਨ ਦੱਬਦੇ ਹਾਂ, ਸਾਨੂੰ ਕਿੱਦਾਂ ਪਤਾ ਲੱਗੇਗਾ ਵੀ ਇਹ ਵੋਟ ਜਿਹਨੂੰ ਅਸੀਂ ਪਾਈ ਸੀ ਉਹਨੂੰ ਗਈ ਆ?
ਤੁਸੀਂ ਕਹਿੰਦੇ ਹੋ ਈਵੀਐਮ ਘੋਟਾਲਾ ਹੋ ਸਕਦਾ?
ਨਹੀਂ ਨਹੀਂ, ਆਪਾਂ ਈਵੀਐਮ ਘਟਾਲੇ ਨੂੰ ਨਹੀਂ ਕਹਿੰਦੇ, ਪਰ ਸਾਨੂੰ ਕਿੱਦਾਂ ਪਤਾ ਲੱਗੇਗਾ ਵੀ ਅਸੀਂ ਵੋਟ ਜਿਹਨੂੰ ਪਾਈ ਉਹਨੂੰ ਗਈ ਆ?
ਪਰਚੀ ਨਿਕਲਦੀ ਹੁੰਦੀ ਇੱਕ।
ਪਰਚੀ ਕਦੋਂ ਨਿਕਲੇਗੀ? ਉਹ ਖਲੋਣ ਹੀ ਨਹੀਂ ਦਿੰਦੇ, ਉਹ ਇੱਕ ਮਿੰਟ ਤੋਂ ਬਾਅਦ ਕਹਿੰਦੇ ਚਲੋ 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 ਚਲੋ, ਕਾਹਲੀ ਇੰਨੀ ਕਰ ਦਿੰਦੇ ਹੋ।
ਤੁਹਾਨੂੰ ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ? ਕੋਈ ਇੱਕ ਕਿਸੇ ਪਾਰਟੀ ਦਾ?
ਸਾਰੀਆਂ ਹੀ ਕੰਮ ਦੀਆਂ, ਪਾਰਟੀ ਜਿਹੜੀ ਕੰਮ ਕਰੇ ਉਹੀ ਪਾਰਟੀ ਕੰਮ ਦੀ ਹੈ।
ਵੋਟ ਆਪਾਂ ਬੀਜੇਪੀ ਨੂੰ ਪਾਵਾਂਗੇ ਜੀ, ਬੀਜੇਪੀ ਨੂੰ ਪਾਵਾਂਗੇ।
ਵੋਟ ਪਾਓਗੇ। ਆਹ ਦੇ ਬਾਈ ਬੈਠਾ, ਬਾਈ ਬੜਾ ਗਰਮੋ ਗਰਮੀ ਹੋਇਆ ਪਿਆ। ਬਾਈ ਵੋਟ ਕਿਹਨੂੰ ਪਾਏਗਾ?
ਨਾ ਵੋਟਾਂ ਤੋਂ ਪਹਿਲਾਂ ਹਾਲਾ, ਬਾਅਦ ਚੋਂ ਕੀ ਹੋਣਾ ਵਾ, ਜਿਹੜਾ ਮਰਜ਼ੀ ਜਿੱਤੇ ਸਾਨੂੰ ਨਹੀਂ ਹੈਗਾ।
ਫਿਰ ਵੀ ਡਿਸਾਈਡ ਅੱਛਾ, ਉਹ ਬਾਈ ਪਰੇ ਬੈਠਾ।
ਸਾਰੇ ਇੱਕ ਬਰਾਬਰ ਆਪਣੇ ਲਈ।
ਬਾਈ ਵੋਟ ਕਿਹਨੂੰ ਪਾਏਗਾ ਇਸ ਵਾਰ?
ਹਾਂਜੀ,
ਵੋਟ ਕਿਹਨੂੰ ਪਾਓਗੇ?
ਬੀਜੇਪੀ।
ਬੀਜੇਪੀ ਸਰਕਾਰ ਦਾ ਇੱਕ ਕੰਮ ਵਧੀਆ।
ਬਸ ਓਕੇ।
ਮੇਰਾ ਸੋਚਣਾ ਪੈਣਾ ਬਾਈ ਨੂੰ, ਦੇਖ ਲਓ ਇੰਨੇ ਕੰਮ ਵਧੀਆ ਕਰਦੇ ਵੀ ਬਾਈ ਲੋਕਾਂ ਨੂੰ ਸੋਚਣਾ ਪੈ ਰਿਹਾ ਵਾ ਵੀ ਕੰਮ ਵਧੀਆ ਕੀਤੇ ਆ ਕਿ ਨਹੀਂ ਕੀਤੇ ਹੈਗੇ। ਸਰਦਾਰ ਜੀ ਵੋਟ ਕਿਹਨੂੰ ਪਾਓਗੇ?
ਜਿਹਨੂੰ ਤੁਸੀਂ ਪਾਓ।
ਜਿਹਨੂੰ ਬਸ।
ਕਿਹੜੀ ਸਰਕਾਰ ਦੇ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਜਿਹਨੂੰ ਤੁਸੀਂ ਪਾਓਗੇ।
ਤੁਹਾਨੂੰ ਵੀ ਤੁਸੀਂ ਦੱਸੋ ਉਹ ਅਸੀਂ ਦੱਸ ਸਕਦੇ ਤੁਹਾਨੂੰ।
ਕਿਹੜੀ ਸਰਕਾਰ ਵਧੀਆ ਲੱਗਦੀ? ਬਸ ਉਹਨਾਂ ਉਹਨਾਂ ਨੇ ਪਾ ਦੇਣੀ।
ਅੱਛਾ, ਇਹ ਸੋਚਣਾ ਵਾ ਕਿਹੜੀ ਸਰਕਾਰ ਵਧੀਆ।
ਬਸ ਜੀ।
ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਆਹ ਦੇ ਬਾਈ ਬੈਠੇ ਗੱਲਾਂ ਮਾਰਦੇ ਆ। ਬਾਈ ਵੋਟ ਕਿਹਨੂੰ ਪਾਓਗੇ?
ਸਰ ਅਸੀਂ ਤਾਂ ਕਿਸੇ ਨੂੰ ਨਹੀਂ ਪਾਣੀ ਸਰ।
ਕਾਰਨ?
ਕਾਰਨ ਅੱਗੇ ਕੰਮ ਹੀ ਕਿਸੇ ਨੇ ਨਹੀਂ ਕੀਤਾ, ਕਿਹਨੂੰ ਵੋਟ ਪਾਈਏ ਸਰ? ਜੇ ਕੰਮ ਕਿਸੇ ਨੂੰ ਨਜ਼ਰ ਆਉਂਦਾ ਹੋਵੇ ਤਾਂ ਵੋਟ ਪਾਈਏ।
Bhagwant mann ਜੀ ਕਹਿੰਦਾ ਵਾ ਜ਼ੀਰੋ ਬਿੱਲ ਆ ਗਏ, ਤੁਹਾਡੇ ਜ਼ੀਰੋ ਬਿੱਲ ਨਹੀਂ ਆਇਆ?
ਉਹ ਸਰ ਬਿੱਲ ਆਏ ਹੋਣਗੇ ਜ਼ੀਰੋ ਸਰ, ਪਰ ਇਹ ਹੈ ਕਿ ਕੋਈ ਕੰਮ ਤੇ ਅੱਗੇ ਹੋਰ ਐਜੂਕੇਸ਼ਨ ਦਾ ਕਿਸੇ ਚੀਜ਼ ਦਾ ਦਿਖਾਇਆ ਜਾਵੇ ਕਿਸੇ ਬੰਦੇ ਨੂੰ।
ਬਣਾ ਲੈਣੇ ਹਾਂ ਆਹੀ ਤਾਂ ਮੋਦੀ ਨੂੰ ਪਾਵਾਂਗੇ।
ਬਣ ਕੇ ਆਜੂ ਵੋਟ। ਵੋਟ ਕਿਉਂ ਪਾਏਗਾ ਕਿਹਨੂੰ ਹੁਣ? ਅੱਛਾ, ਮੋਦੀ ਸਰਕਾਰ ਦਾ ਕੰਮ ਵਧੀਆ ਕੋਈ?
ਵਧੀਆ ਹੀ ਕਰੂਗਾ, ਉਹਦੇ ਵਧੀਆ ਕਰਦਾ ਵਾ ਸਾਰੇ ਪਾਸੇ।
ਅੱਛਾ ਠੀਕ ਆ, ਵਧੀਆ ਕਰਦਾ ਪਿਆ। ਚਲੋ ਦੇਖਦੇ ਹਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ।
ਬਾਈ ਜੀ, ਵੋਟ ਕਿਹਨੂੰ ਪਾਓਗੇ?
ਤੁਹਾਨੂੰ ਪਾਵਾਂਗੇ ਮਹਾਰਾਜ।
ਮੈਨੂੰ ਕੱਲ ਮੈਂ ਤਾਂ ਖੜਾ ਹੀ ਨਹੀਂ।
ਤੁਸੀਂ ਖੜੇ ਹੋਏ ਹੋ ਭਾਈ।
ਆਹ ਦੇ ਬਾਈ ਹੁਣਾਂ ਨਾਲ ਗੱਲ ਕਰਦੇ ਆ। ਬਾਈ, ਵੋਟ ਕਿਹਨੂੰ ਪਾਓਗੇ?
ਵੋਟ ਸੋਚਾਂਗੇ ਭਾਈ, ਸੋਚ ਸਮਝ ਕੇ ਪਾਵਾਂਗੇ।
ਇੱਕ ਹਫ਼ਤਾ ਰਹਿ ਗਿਆ।
ਕੋਈ ਗੱਲ ਨਹੀਂ, ਹਫਤਾ ਇੱਕ ਮਿੰਟ 'ਚ ਆਪਾਂ ਸੋਚ ਲਾਂਗੇ। ਸੋਚ ਸਮਝ।
ਕਿਹੜੀ ਸਰਕਾਰ ਦੇ ਜਾਂ ਕਿਹੜੀ ਪਾਰਟੀ ਤੁਹਾਨੂੰ ਕੰਮ ਵਧੀਆ ਲੱਗਦੇ ਹੁਣ?
ਕੰਮ ਤਾਂ ਸਾਰੇ ਚੰਗੇ ਕਰਦੇ, ਵਿੱਚ ਕਈ ਕਈ ਮਾੜੇ ਵੀ ਕਰ ਜਾਂਦੇ ਨੇ ਤਾਂ।
ਕਿਹੜੀ ਕਿਹੜੀ ਸਰਕਾਰ?
ਆ ਵੇਖੀ ਜਾਓ ਤੁਸੀਂ, ਜਨਰੇਟਰ ਵੀ ਚਲੇ ਜਾਂਦੇ ਤਾਂ ਵੀ ਲਾਈਟਾਂ ਨਹੀਂ ਚੱਲਦੀਆਂ ਪਈਆਂ। ਉਧਰ ਮੀਟਰ ਵੱਲ ਝਾਤੀ ਮਾਰ ਮੇਰਾ ਪੁੱਤਰ, ਲਾਈਟ ਤਾਂ ਸਵੇਰ ਦੀ ਨਹੀਂ ਆਉਣ ਡਈ।
ਅੱਛਾ ਅੰਕਲ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਮੇਰਾ ਗਵਾਂਢੀ ਖੜਾ ਰਿੰਕੂ ਹੀ।
ਅੱਛਾ।
ਅਸੀਂ ਨਹੀਂ ਪਾਵਾਂਗੇ ਇਸ ਵੇਲੇ।
ਨਹੀਂ, ਐ ਰਿੰਕੂ ਨੂੰ ਪਾਓਗੇ, ਕਾਂਗਰਸ ਨੂੰ ਪਾਓਗੇ, ਬੀਜੇਪੀ ਨੂੰ ਪਾਓਗੇ?
ਬੀਜੇਪੀ ਨੂੰ ਪਾਵਾਂਗੇ।
ਰਿੰਕੂ ਤਾਂ ਕਹਿੰਦੇ ਕਾਂਗਰਸ ਵਾਲਾ ਜਾਂ aam aadmi party ਵਾਲਾ।
ਉਹ ਤਾਂ ਬੀਜੇਪੀ 'ਚ ਚਲੇ ਗਿਆ ਤੇ ਫਿਰ ਉਹ ਨਹੀਂ ਪਾਵਾਂਗੇ।
ਹੁਣ ਵੋਟ ਬੀਜੇਪੀ ਨੂੰ ਪਾਓਗੇ। ਤੁਹਾਡੀ ਵੋਟ ਬਾਈ? ਵੋਟ ਮੈਡਮ?
ਮੈਂ ਯੂਪੀ का हूँ।
ਤੁਹਾਡੀ ਵੋਟ ਬਾਈ?
ਮੈਂ ਤੇ ਭਾਜੀ ਹੱਕ ਦੇ ਨਾਲ ਚੱਲੂੰਗਾ, ਸਿੱਧੀ ਜਿਹੜੀ ਗੱਲ ਹੈ। ਕਿਉਂ? ਕਿਉਂਕਿ ਜੇ ਅੱਜ ਨੋਟ ਕਰੀਏ ਨਾ, ਤੇ ਬੀਜੇਪੀ ਹੋਵੇ ਚਾਹੇ ਕਾਂਗਰਸ ਹੋਵੇ, ਜਿਸ ਅੱਜ ਕੱਲ੍ਹ ਦਾ ਦੌਰ ਉਹ ਚੱਲ ਰਿਹਾ, ਜੋ ਕਿਸੇ ਨੂੰ ਕੋਈ ਫਾਇਦਾ ਦੇ ਰਿਹਾ ਆਮ ਜਨਤਾ ਨੂੰ, ਤੇ ਜਨਤਾ ਨੂੰ ਵੀ ਦਿਮਾਗ ਹੋਣਾ ਚਾਹੀਦਾ, ਜਿਹੜੇ ਤੁਹਾਨੂੰ ਸਰਕਾਰ ਨੇ ਫਾਇਦਾ ਦਿੱਤਾ ਉਹਦੇ ਨਾਲ ਚੱਲੋ। ਕਿਉਂਕਿ ਮੈਂ ਚੰਨੀ ਸਾਹਿਬ ਨਾਲ ਚੱਲੂੰਗਾ ਔਰ ਜਾਂ aam aadmi party ਨਾਲ, ਜਿਹਨੇ ਤੁਹਾਨੂੰ ਪੰਜਾਬ ਦੀ ਸਰਕਾਰ ਨੂੰ, ਕੋਈ ਇੱਧਰ ਦੀ ਸਰਕਾਰ ਨਹੀਂ ਹੈ ਜਿੰਨੇ ਵਾਅਦੇ ਕਰਕੇ ਕਿਸੇ ਨੇ ਪੂਰੇ ਕੀਤੇ ਹੋਣ। ਜੇ ਇਹ ਪਹਿਲੀ ਵਾਰੀ ਆਏ ਤੇ ਇਹਨਾਂ ਨੇ ਵਾਅਦਾ ਪੂਰਾ ਕਰਕੇ ਦਿਖਾਇਆ ਆਪਣਾ।
ਤੁਹਾਡੀ ਵੋਟ ਕਿਹਨੂੰ ਆ, ਕਾਂਗਰਸ ਕਿ aam aadmi party?
ਮੈਂ ਚੰਨੀ ਸਾਹਿਬ ਨੂੰ ਪਾਉਂਗਾ ਜੀ।
ਚੰਨੀ ਸਾਹਿਬ ਨੂੰ ਵੋਟ ਪਾਓਗੇ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਲੰਧਰ ਵਾਲੇ ਇਸ ਵਾਰ ਕਿਹਨੂੰ ਜਿਤਾ ਕੇ ਜਲੰਧਰ ਤੋਂ ਦਿੱਲੀ ਐਮਪੀ ਬਣਾਉਣਗੇ? ਸਰ, ਵੋਟ ਕਿਹਨੂੰ ਪਾਓਗੇ?
ਤੇ ਕਾਂਗਰਸ ਨੂੰ ਪਾਵਾਂਗੇ ਆਪਾਂ।
ਕਾਂਗਰਸ ਸਰਕਾਰ ਦੇ ਕੋਈ ਕੰਮ ਵਧੀਆ ਲੱਗਦਾ?
ਵਾ ਸਭ ਕੁਝ ਕੀਤਾ ਭਾਈ, ਉਹ ਬੀਜੇਪੀ ਨੇ ਕੀਤਾ ਵਾ ਅੱਜ ਕੱਲ੍ਹ।
ਤੁਸੀਂ ਦੱਸੋ ਕੀ ਕੀਤਾ ਵਾ?
ਕੁਝ ਨਹੀਂ ਭਾਈ।
ਬਾਈ, ਵੋਟ ਕਿਹਨੂੰ ਪਾਏਗਾ?
ਵੋਟ ਭਾਈ ਅਸੀਂ ਕਿਸੇ ਨੂੰ ਵੀ ਨਹੀਂ ਪਾਣੀ। ਕਾਰਨ ਕਾਰਨ ਭਾਈ ਆ ਤੁਹਾਡੇ ਸਾਹਮਣੇ ਹੀ ਹੈ, ਇੱਥੇ ਖੜੇ ਆ ਇੰਨੀ ਗਰਮੀ 'ਚ, ਸਰਕਾਰਾਂ ਸਾਡਾ ਥੋੜੀ ਕੁਝ ਸੋਚਦੀਆਂ ਆ। ਕਿਸੇ ਭੱਜੇ ਭੱਜਣ ਦਾ ਕੋਈ ਫਾਇਦਾ ਨਹੀਂ। ਮੈਂ ਤਾਂ ਕਹਿੰਦਾ ਵੋਟ ਕਿਸੇ ਨੂੰ ਵੀ ਨਾ ਪਾਓ। ਇਹ ਪਹਿਲਾਂ ਆਪ ਹੱਥ ਜੋੜਦੇ ਆ, ਬਾਅਦ ਚੋਂ ਸਾਡੇ ਹੱਥ ਜੜਾਉਂਦੇ ਆ ਇਹ। ਸਹੀ ਗੱਲ।
ਤੁਹਾਡੀ ਵੋਟ ਭਾਈ?
ਭਾਜੀ ਆਪਾਂ ਤਾਂ ਦੇਖੋ ਹੁਣ ਐਤਕੀ ਤਾਂ ਕਾਂਗਰਸ ਨੂੰ ਪਾਵਾਂਗੇ ਵੋਟ। ਬਾਕੀ ਬਾਕੀ ਇਹ ਵਾ ਦੇਖੋ, ਦਿਹਾੜੀਦਾਰ ਬੰਦੇ ਆ, ਕੁਛ ਵੀ ਨਹੀਂ ਸਾਡਾ ਸੋਚਦੀ ਆ। ਧੁੱਪੇ ਖੜੇ ਆ, ਛਾਵੇਂ ਖੜੇ ਆ, ਕੋਈ ਜੇ ਕੌਣ ਰਿਸਪੌਂਸ ਮਿਲਦਾ? ਕੋਈ ਵੀ ਨਹੀਂ। ਮਾਲਕ ਵੀ ਨਹੀਂ ਸੋਚਦਾ, ਨਾ ਵਰਕ ਉਹ ਸੋਚਦੇ, ਨਾ ਸਰਕਾਰ ਸੋਚਦੀ ਹੈ। ਚਾਰ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦਿਹਾੜੀ ਹੈ। ਤਿੰਨ ਦਿਹਾੜੀਆਂ ਲਈਏ ਤੇ ਸਿਲੰਡਰ ਲੈਣ ਚੱਲੀਏ, ਤਿੰਨ ਦਿਹਾੜੀਆਂ ਬਾਅਦ ਗਿਆਰਾਂ ਸੌ ਰੁਪਏ ਦਾ ਸਿਲੰਡਰ ਮਿਲਦਾ। ਤਿੰਨ ਦਿਨ ਦਿਨ ਕੰਮ ਕਰਾਂਗੇ ਤਾਂ ਜਾ ਕੇ ਘਰ ਦਾ ਚੁੱਲ੍ਹਾ ਚੱਲੇਗਾ।
ਦਿਹਾੜੀਦਾਰ ਬੰਦਾ ਫੇਰ ਉੱਥੇ ਹੀ ਆ ਭਾਜੀ, ਦਿਹਾੜੀਦਾਰ ਬੰਦਾ ਨਹੀਂ ਹੋ ਸਕਦਾ।
ਤੁਹਾਡੀ ਵੋਟ?
ਕਾਂਗਰਸ।
ਬਾਈ, ਤੁਹਾਡੀ ਵੋਟ?
ਭਾਈ ਆਪਣੀ ਵੋਟ ਬਣੀ ਨਹੀਂ ਭਾਈ, ਪਾਣੀ ਕਿੰਨੂੰ ਆ।
ਬਾਈ ਜੀ, ਵੋਟ ਕਿਹਨੂੰ ਪਾਓਗੇ?
ਭਾਈ ਇਧਰ ਤਾਂ ਕੋਈ ਦਿਲ ਹੀ ਨਹੀਂ ਕਰ ਰਿਹਾ ਕਿਸੇ ਨੂੰ ਵੋਟ ਪਾਉਣ ਨੂੰ। ਜੋ ਹਾਲਾਤ ਹੋ ਗਏ ਆ, ਜੋ ਪੰਜਾਬ ਦੇ ਹਾਲਾਤ ਆ, ਜਿਹੜਾ ਆਪ ਲੀਡਰ ਹੈਗਾ ਉਹ ਆਪ ਹੀ ਪਲਟੀਆਂ ਮਾਰੀ ਜਾਂਦੇ ਪਏ ਆ, ਤੇ ਸਾਡਾ ਵੋਟ ਪਾਉਣ ਕਿਹਨੂੰ ਦਿਲ ਕਰੇਗਾ? ਸੋ ਵਿਸ਼ਵਾਸ ਉੱਠ ਗਿਆ ਭਾਈ ਸਾਰਿਆਂ ਦੇ ਹੁਣ।
ਅੱਛਾ, ਵਿਸ਼ਵਾਸ ਹੀ ਉੱਠ ਗਿਆ।
ਵਿਸ਼ਵਾਸ ਹੀ ਉੱਠ ਗਿਆ ਸਾਰਿਆਂ ਦੇ ਹੁਣ, ਤੇ ਜੋ ਹਾਲਾਤ ਹੋ ਗਏ ਮਾਰਕੀਟ ਦੇ, ਲੋਕੀ ਭੁੱਖੇ ਮਰਨ ਦੇ ਆ ਗਏ ਭਾਜੀ।
ਕੋਈ ਫਾਇਦਾ ਹੀ ਨਹੀਂ ਇਹਨਾਂ ਨੂੰ ਕਿਸੇ ਨੂੰ ਵੋਟ ਪਾਉਣ ਦਾ ਹੁਣ।
ਠੀਕ ਹੈ। ਤੁਹਾਡੀ ਵੋਟ ਜੀ?
ਨਾਲ ਹੀ ਹੈ ਜੀ ਵੀਰ ਦੇ।
ਨਾਲ ਹੀ। ਠੀਕ ਹੈ ਜੀ, ਠੀਕ ਆ। ਬਾਈ ਵੋਟ ਕਿਹਨੂੰ ਪਾਏਗਾ?
ਹਾਂਜੀ, ਮੋਦੀ ਨੂੰ।
ਵੋਟ ਕਿਹਨੂੰ ਪਾਏਗਾ? ਮੋਦੀ ਸਰਕਾਰ ਦਾ ਇੱਕ ਵੀ ਇੱਕ ਕੰਮ ਵਧੀਆ?
ਹਾਂਜੀ,
ਮੋਦੀ ਸਰਕਾਰ ਦਾ ਇੱਕ ਕੰਮ ਵਧੀਆ?
ਹਾਂਜੀ, ਇੱਕ ਵਧੀਆ ਜੀ।
ਕੋਈ ਗਿਣਾ ਦਿਓ ਸਾਨੂੰ।
ਬਸ ਭਾਈ ਕੰਮ ਵਧੀਆ ਕਰਦਾ ਅਗਲਾ।
ਬਾਈ ਵੋਟ ਕਿਹਨੂੰ?
ਹਾਂਜੀ ਭਾਈ।
ਵੋਟ ਕਿਹਨੂੰ ਪਾਓਗੇ?
ਭਾਈ ਝਾੜੂ।
ਅੱਛਾ ਬਾਈ, ਤੁ ਤੇਰੀ ਵੋਟ?
ਆਪਣੀ ਵੋਟ ਬਣੀ ਨਹੀਂ ਹੈਗੀ ਭਾਈ।
ਤੁਹਾਡੀ ਵੋਟ?
ਬਣਾਈ ਨਹੀਂ ਭਾਈ ਹਜੇ ਤੱਕ।
ਅੱਛਾ, ਤੁਹਾਡੀ ਵੋਟ ਬਾਈ ਜੀ?
ਅਸੀਂ ਪੰਜੇ ਨੂੰ।
ਪੰਜੇ ਨੂੰ। ਬਾਈ ਤੁਹਾਡੀ ਵੋਟ ਕਿਹਨੂੰ ਪਾਓਗੇ?
ਜਿਹਨੂੰ ਤੁਸੀਂ ਕਹੋਗੇ।
ਅਸੀਂ ਕਿਹਨੂੰ ਕਹੀਏ, ਦੱਸੋ ਤੁਹਾਨੂੰ ਕਿਹਨੂੰ ਵਧੀਆ ਲੱਗਦਾ? ਜਲੰਧਰ ਲਈ ਕੌਣ ਵਧੀਆ ਵਾ ਤੁਹਾਡੇ ਲਈ?
ਹਾਂਜੀ, ਸਾਰੇ ਵਧੀਆ, ਜਲੰਧਰ ਵਾਸੀ ਸਭ ਵਧੀਆ ਵਾ।
ਜਲੰਧਰ ਲਈ ਇਸ ਵਾਰ ਵੋਟ ਕਿਹਨੂੰ ਪਾਓਗੇ ਫਿਰ?
ਜਿਹਨੂੰ ਦਿਲ ਕਰੇ, ਜਿੱਥੇ ਅੰਗੂਠਾ ਲੱਗ ਗਿਆ ਉਹਨੂੰ ਲਾ ਦੇਣੀ ਆਪਾਂ ਠਾ।
ਅੱਛਾ, ਇਹ ਸੋਚਿਆ ਨਹੀਂ ਹੈਗਾ ਅੰਗੂਠਾ ਜਿੱਥੇ ਲਾਉਣਾ ਵਾ। ਆਹ ਦੇ ਅੰਕਲ ਜੀ ਅੰਦਰ ਬੈਠੇ ਆ। ਅੰਕਲ ਜੀ ਵੋਟ ਕਿਹਨੂੰ ਪਾਓਗੇ ਇਸ ਵਾਰ?
ਕਿੱਥੇ ਵੋਟ ਕਿੱਥੇ, ਮਤਲਬ ਜਲੰਧਰ ਦੀ ਦੀ ਪੁੱਛੋਗੇ ਜਿੱਥੇ? ਇਹ ਸਾਰਾ ਕੁਝ ਸੀਕਰੇਟ ਹੁੰਦਾ ਹੈ, ਕਿਹਨੂੰ ਪਾਵਾਂਗੇ ਜਾਂ ਨਹੀਂ ਪਾਵਾਂਗੇ ਇਹ ਤਾਂ ਸਾਡੀ ਮਰਜ਼ੀ ਹੈ ਨਾ।
ਕਿਹੜੀ ਸਰਕਾਰ ਦੇ ਜਾਂ ਕਿਹੜੀ ਪਾਰਟੀ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਇਸ ਵੇਲੇ ਕੰਮ ਦੀ ਸਰਕਾਰ ਤੇ ਜੇ ਸਾਰੇ ਪਾਸੇ ਨੈਗੇਟਿਵ ਹੀ ਹੈ।
ਅੱਛਾ ਜੀ।
ਮੋਦੀ ਨੂੰ ਕਿਸਾਨ ਚੰਗਾ ਨਹੀਂ ਸਮਝਦੇ, ਪੰਜਾਬ ਦੇ ਹਿੱਤਾਂ ਦੀ ਗੱਲ ਘੱਟ ਹੁੰਦੀ ਹੈ।
ਹਾਂਜੀ।
ਤੇ aam aadmi party ਦੇ ਪੱਲੇ ਵੀ ਕੱਖ ਨਹੀਂ ਹੈਗਾ। ਤੇ ਰਹਿ ਗਈ ਕਾਂਗਰਸ, ਕਾਂਗਰਸ ਦੇ ਵਿੱਚ ਚੰਨੀ ਖਲੋਤਾ ਹੈ, ਉਹ ਵੀ ਬਸ ਸੋਲਾਂ ਕਲਾ ਸੰਪੂਰਨ ਕਹਿੰਦਾ ਮੈਂ ਹਾਂ ਆਪਣੇ ਆਪ ਨੂੰ ਮੈਂ ਸਕੂਟਰ ਵੀ ਚਲਾ ਲੈਣਾ, ਮੰਜੇ ਵੀ ਬੁਣ ਲੈਣਾ, ਟੈਂਟ ਵੀ ਲਾ ਲੈਣਾ। ਤੇ ਕੈਂਡੀਡੇਟ ਕੋਈ ਇੰਨੇ ਸਹੀ ਨਹੀਂ ਹੈਗੇ। ਜੇ ਰਿੰਕੂ ਦੀ ਗੱਲ ਕਰੋ ਤੇ ਉਹ ਤਿੰਨ ਚਾਰ ਪਾਰਟੀਆਂ ਬਦਲ ਚੁੱਕਿਆ ਸਾਲ ਦੋ ਸਾਲ 'ਚ।
ਸਰ ਵੋਟ ਕਿਹਨੂੰ ਪਾਓਗੇ?
ਕਾਂਗਰਸ ਨੂੰ।
ਕਾਂਗਰਸ ਸਰਕਾਰ ਦੇ ਕੋਈ ਕੰਮ ਵਧੀਆ ਗਿਣਾ ਦਿਓ ਸਾਨੂੰ।
ਕਾਂਗਰਸ ਸਰਕਾਰ ਅੱਗੇ ਮਨਮੋਹਨ ਸਿੰਘ ਦੇ ਟਾਈਮ ਤੇ ਬਹੁਤ ਵਧੀਆ ਸੀ, ਹੁਣ ਉਹਨੂੰ ਅੱਗੇ ਮੌਕਾ ਮਿਲੇਗਾ ਤੇ ਪਤਾ ਲੱਗੇਗਾ ਕੀ ਹੋ ਰਿਹਾ, ਕਿਉਂਕਿ ਹੁਣ ਬਦਲਾਵ ਚਾਹੀਦਾ।
ਹਾਂਜੀ।
ਮੋਦੀ ਜੀ ਤੋਂ ਅਸੀਂ ਪਰੇਸ਼ਾਨ ਆ, ਕਦੀ ਨੋਟਬੰਦੀ, ਕਦੀ ਜੀ ਐਸ ਟੀ, ਕਦੀ ਐਮ ਐਸ ਸੀ, ਹਰ ਵਾਰੀ ਨਵੇਂ ਕਾਨੂੰਨ ਔਰ ਲੋਕਾਂ ਨੂੰ ਪਰੇਸ਼ਾਨ ਹੀ ਕੀਤਾ। ਔਰ ਜਿਹੜਾ ਦੇਸ਼ ਨੂੰ ਇੰਨੇ ਇਹਨਾਂ ਨੇ ਪ੍ਰਾਪਰਟੀ ਨੂੰ ਵੇਚਿਆ, ਉਹ ਚੀਜ਼ ਚੰਗੀ ਨਹੀਂ ਆ। ਅਸੀਂ ਚਾਹੁੰਦੇ ਹੁਣ ਕਿ ਕਾਂਗਰਸ ਦੀ ਸਰਕਾਰ ਆਵੇ।
ਠੀਕ ਹੈ ਸਰ, ਵੋਟ ਵੋਟ ਤੁਹਾਡੀ?
ਕਾਂਗਰਸ ਨੂੰ ਸਰ।
ਅੱਛਾ, ਕਾਂਗਰਸ ਨੂੰ। ਅੰਕਲ ਜੀ ਤੁਹਾਡੀ ਵੋਟ?
ਕਾਂਗਰਸ ਨੂੰ ਪਾਈ ਸੀ ਬੰਨ
ਕਾਂਗਰਸ ਨੂੰ। ਚਲੋ ਕਾਂਗਰਸ ਕਾਂਗਰਸ ਹੋਈ ਪਈ ਹੈ ਜਲੰਧਰ ਦੇ ਵਿੱਚ, ਜਾਂ ਬੀਜੇਪੀ ਜਾਂ ਕਾਂਗਰਸ।
ਹਾਂਜੀ ਹਾਂਜੀ ਭਾਜੀ।
ਕਿਹਨੂੰ?
ਭਾਜੀ ਕਾਂਗਰਸ ਨੂੰ ਪਾਉਂਗੀ।
ਕਾਂਗਰਸ ਸਰਕਾਰ ਦੇ ਕੋਈ ਕੰਮ ਵਧੀਆ ਲੱਗਦਾ ਤੁਹਾਨੂੰ?
ਭਾਜੀ ਜਿਹੜੇ ਤਿੰਨ ਮਹੀਨੇ ਚੰਨੀ ਸਾਹਿਬ ਇੰਨਾ ਕੰਮ ਕਰ ਗਏ ਆ, ਮੇਰੇ ਖਿਆਲ ਨਾਲ ਤਿੰਨ ਸਾਲ 'ਚ ਕੋਈ ਜ਼ਿਆਦਾ ਹੀ ਵਧੀਆ ਕਰ ਦੇਣਗੇ। ਸਰਕਾਰ ਤਾਂ ਕਹਿੰਦੀ ਆਪਾਂ ਨੱਬੇ ਦਿਨ 'ਚ, ਇੱਕ ਸੌ ਵੀਹ ਦਿਨ 'ਚ ਬੜਾ ਕੁਝ ਕਰਾਂਗੇ aam aadmi party.
ਹਾਂਜੀ।
ਮੈਨੂੰ ਇੰਨਾ ਪਤਾ ਵਾ ਕਿ ਭਾਜੀ ਬੱਚੇ ਤੋਂ ਪੁੱਛ ਲਓ ਅਫੀਮ ਤੇ ਚਿੱਟਾ ਕਿੱਥੋਂ ਮਿਲਦਾ, ਪੰਜਾਬ ਪੁਲਿਸ ਨੂੰ ਨਹੀਂ ਪਤਾ ਹੁੰਦਾ ਕਿੱਥੋਂ ਮਿਲਦਾ। ਸਕੂਲ ਦੇ ਬੱਚੇ ਨੂੰ ਪਤਾ ਹੋਊਗਾ ਕਿੱਥੋਂ ਮਿਲਦਾ, ਉਹ ਫਲਾਣੇ ਬੰਦੇ ਤੋਂ ਮਿਲ ਜੂ, ਉੱਥੋਂ ਮਿਲ ਜੂ। ਪੁਲਿਸ ਪੁੱਛਦੀ ਰਹਿੰਦੀ ਸਾਨੂੰ ਦੱਸੋ ਬੰਦੇ ਫੜਾਓ ਕਿੱਥੇ ਆ।
ਕਾਲਜ ਦੇ ਬੱਚਿਆਂ ਨੂੰ ਪਤਾ ਵਾ।
ਠੀਕ ਹੈ ਜੀ, ਠੀਕ ਹੈ।
ਸਰਕਾਰ ਨੂੰ ਨਹੀਂ ਪਤਾ ਕਿੱਥੋਂ ਮਿਲਦਾ। ਕਾਲਜ ਦੇ ਬੱਚੇ ਨੂੰ ਪੁੱਛ ਲਓ ਫੜ ਕੇ ਕਿੱਥੋਂ ਮਿਲਦਾ, ਉਹ ਦੱਸਦੇ ਯਾਰ ਰੁੱਕ ਨੰਬਰ ਜੈਕ ਲਵਾ ਦਿੰਦਾ। ਸਰਕਾਰ ਨੂੰ ਨਹੀਂ ਪਤਾ ਕਿੱਥੋਂ ਮਿਲਦਾ। ਤੇ ਇਹ ਸਰਕਾਰ ਨੇ ਕੰਮ ਕੀ ਕਰਨੇ ਆ ਜਿਹਨੂੰ ਆਪ ਦਾ ਹੀ ਨਹੀਂ ਪਤਾ? ਜਿਹੜਾ ਯੂਥ ਤੋਂ ਪੁੱਛਣ ਦੇ, ਤੁਸੀਂ ਦੱਸੋ ਅਸੀਂ ਕੀ ਕਰੀਏ?
ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਵੋਟ ਵੋਟ ਪਾਵਾਂਗੇ ਜਿਹੜਾ ਕੰਮ ਕਰਾਏਗਾ ਕੋਈ।
ਕਿ ਕੌਣ, ਕਿਹਨੇ ਕੰਮ ਕਰਾਇਆ ਜਾਂ ਕਿਹੜੀ ਪਾਰਟੀ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਦੇਖੋ, ਹੁਣ ਝਾੜੂ ਵਾਲੀ ਨੇ ਕੰਮ ਕਰਾਇਆ ਤੇ ਉਹਨੂੰ ਵੋਟ ਪਾ ਦੇਣੀ ਆਪਾਂ।
ਅੱਛਾ, ਮੁੰਡਾ ਤੇਰੀ ਵੋਟ ਬਣ ਗਈ?
ਨਾ ਭਾਈ।
ਬਣਾ ਲਾ ਯਾਰ ਫਿਰ, ਤੇਰੀ ਲੋੜ ਆ ਤੈਨੂੰ ਵੋਟ ਬਣਾਉਣ ਦੀ। ਆਹ ਦੇ ਬਾਈ ਜੀ ਉਹਨੇ ਅੰਦਰ ਬੈਠੇ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ ਭਾਜੀ ਮੈਂ ਤੇ ਕਾਂਗਰਸ ਨੂੰ ਪਾਣਾ ਆ।
ਅੱਛਾ ਜੀ।
ਹਾਂਜੀ।
ਤੁਹਾਡੀ ਵੋਟ ਬਾਈ?
ਆਪਾਂ ਸੀਕ੍ਰੇਟ ਰੱਖਣਾ ਜੀ।
ਆਂਟੀ ਬੈਠੇ। ਆਂਟੀ, ਵੋਟ ਕਿਹਨੂੰ ਪਾਓਗੇ?
ਜਿਹੜਾ ਕੋਈ ਸਾਡੇ ਸੇ- ਸੇਵਾ ਪਾਣੀ ਕਰੂਗਾ ਫੇਰ ਹੀ ਹੈ।
ਸੇਵਾ ਸੇਵਾ ਪਾਣੀ ਕਿੱਦਾਂ ਦੀ ਭਾਲਦੇ ਹੋ?
ਨਹੀਂ ਵੀ ਠੀਕ ਆ, ਹੁਣ ਅੱਗੇ ਤਾਂ ਚਲੋ ਅੰਕਲ ਹੁੰਦੇ ਸੀ, ਚਲੋ ਸਾਨੂੰ ਕੋਈ ਪਰਵਾਹ ਨਹੀਂ ਸੀ। ਹੁਣ ਸਾਨੂੰ ਪਤਾ ਵੀ ਅਸੀਂ ਆਪਣੇ ਹੱਥੀਂ ਕਰਨਾ ਤਾਂ ਆਪਣੇ ਹੱਥੀਂ ਕਰਨਾ।
ਠੀਕ।
ਇਹ ਆ।
ਤੁਹਾਡੀ ਵੋਟ ਕਿਹਨੂੰ ਜੀ? ਅੱਛਾ, ਠੀਕ ਹੈ। ਚਲੋ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਜਲੰਧਰ ਵਾਲੇ ਇਸ ਵਾਰ ਕਿਹਨੂੰ ਵੋਟ ਪਾ ਕੇ ਜਲੰਧਰ ਤੋਂ ਦਿੱਲੀ ਭੇਜਣਗੇ ਐਮਪੀ ਬਣਾ ਕੇ? ਬਾਈ ਜੀ, ਵੋਟ ਕਿੱਥੇ ਪਾਓਗੇ?
ਭਾਜੀ, ਇੱਕੋ ਹੀ ਬੰਦਾ, ਪੰਜਾਬ ਦਾ ਸ਼ੇਰ, ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਜਲੰਧਰ 'ਚ ਤਾਂ ਖੜਾ ਨਹੀਂ ਪਰ।
ਪਰ ਸਪੋਰਟ ਸਾਡੀ ਉਹਨੂੰ ਹੀ ਹੈ।
ਵੋਟ ਕਿਹਨੂੰ ਪਾਓਗੇ ਜਲੰਧਰ ਦੇ ਵਿੱਚ?
ਜਲੰਧਰ 'ਚ ਤਾਂ ਨਹੀਂ, ਨਥਿੰਗ, ਕਿਸੇ ਨੂੰ ਨਹੀਂ।
ਕਿਸੇ ਨੂੰ ਨਹੀਂ?
ਸਾਰੇ ਬੇਕਾਰ ਨੇ।
ਸਾਰੇ?
ਸਾਰੇ ਬੇਕਾਰ ਨੇ ਭਾਜੀ।
ਤੁਹਾਡੀ ਵੋਟ ਬਾਈ?
ਮੋਦੀ ਨੂੰ।
ਮੋਦੀ ਸਰਕਾਰ ਦਾ ਇੱਕ ਕੰਮ ਵਧੀਆ ਕੋਈ?
ਮੋਦੀ ਮੋਦੀ ਨੇ ਉਹ ਕੰਮ ਕਰ ਦਿਖਾਏ ਜਿਹੜੇ ਕਿਸੇ ਨੇ ਨਹੀਂ ਕੀਤੇ।
ਕਿਹੜੇ? ਤੁਹਾਨੂੰ ਵੀ ਗਿਣਾ।
ਭਾਈ, ਬਿਜ਼ਨਸ ਵਿੱਚ ਸਾਰਿਆਂ ਨਾਲ ਪਲੱਸ ਪੁਆਇੰਟ ਹੈ।
ਹਾਂਜੀ।
ਮੋਦੀ ਦਾ ਇੱਥੇ ਬੈਂਕ ਨਹੀਂ ਹੈਗਾ, ਅਡਾਨੀ ਤੇ ਮੋਦੀ ਦਾ ਬੈਂਕ ਹੈਗਾ ਬੰਬੇ ਦੇ ਅੱਗੇ, ਠੀਕ ਹੈ। ਇੱਕ ਆਵਾਜ਼ ਦੇ ਬਾਰਾਂ ਲੱਖ ਰੁਪਏ ਮੇਰੇ ਅਕਾਊਂਟ ਵਿੱਚ ਆ ਗਿਆ, ਤੇ ਹੋਰ ਕੀ ਚਾਹੀਦਾ ਸਾਨੂੰ?
ਅੱਜ ਜਲੰਧਰ ਦੇ ਬਾਜ਼ਾਰ 'ਚ ਖੜੇ ਆ ਤੇ ਲੋਕਾਂ ਨਾਲ ਕੀਤੀ ਆ ਗੱਲਬਾਤ। ਇਸ ਵਾਰ ਜਲੰਧਰ ਵਾਸੀ ਕਿਹਨੂੰ ਜਿਤਾ ਕੇ ਜਲੰਧਰ ਤੋਂ ਦਿੱਲੀ ਐਮਪੀ ਬਣਾ ਕੇ ਭੇਜਣਗੇ? ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਧੰਨਵਾਦ ਜੀ।